ਕਰ ਦੋਸਤੋ ਸਾਰੇ ਉਹ ਇਸ ਤਰ੍ਹਾਂ ਨਮਸਕਾਰ ਦੋਸਤੋ ਜਿਸ ਤਰ੍ਹਾਂ ਸਾਰੇ ਦੋਸਤਾਂ ਨੂੰ ਪਤਾ ਹੀ ਹੈ 16 ਨਵੰਬਰ ਦਿਨ ਐਤਵਾਰ ਬਲਵੰਤ ਗਾਰਗੀ ਆਡੀਟੋਰੀਅਮ ਦੇ ਅੰਦਰ ਹਿਸਟਰੀ ਦੇ ਵਿੱਚ ਪਹਿਲੀ ਵਾਰੀ ਪੰਜਾਬ ਵੱਲੋਂ ਇੱਕ ਸੈਮੀਨਾਰ ਕਰਵਾਇਆ ਜਾ ਰਿਹਾ ਹੈ ਜਿਹਨੂੰ ਅਸੀਂ ਅਖਿਲ ਭਾਰਤੀਆ ਵਪਾਰ ਮੰਡਲ ਦਾ ਨਾਮ ਦਿੱਤਾ ਹੈ ਔਰ ਆਲ ਇੰਡੀਆ ਵਪਾਰ ਮੰਡਲ ਵਾਲੇ ਜਿਹੜੇ ਕਿ ਫੈਡਰੇਸ਼ਨ ਆਫ ਆਲ ਇੰਡੀਆ ਵਪਾਰ ਮੰਡਲ ਤੇ ਪੰਜਾਬ ਪ੍ਰਦੇਸ਼ ਵਪਾਰ ਮੰਡਲ ਮਿਲ ਕੇ ਇਹ ਜਿਹੜਾ ਹੈ ਸੈਮੀਨਾਰ ਕਰਾਉਣ ਜਾ ਰਹੇ ਹੈ ਜੀ ਦੀ ਹੋਸਟਿੰਗ ਜਿਹੜੀ ਹੈ ਸਾਡੇ ਬਠਿੰਡਾ ਨੂੰ ਮਿਲੀ ਹੈ ਔਰ ਸਾਡੇ ਬਠਿੰਡਾ ਦੀ ਟੀਮ ਸਾਡੇ ਜੀਵਨ ਗੋਇਲ ਜੀ प्रमोद जैन ਜੀ ਮੈਰੀ ਜੀ ਸੋਨੁਮੇਸ਼ਵਰੀ ਜੀ ਦਿਪਾਂਸ਼ ਜੀ ਸਾਰੇ ਦੋਸਤ ਜਿਹੜੇ ਹੈ ਮਿਲ ਕੇ ਪੂਰੀ ਇਹਨਾਂ ਦੀ ਟੀਮ ਹਜੇ ਮੈਂ ਸਾਰਿਆਂ ਦੇ ਨਾਮ ਨਹੀਂ ਲੈ ਸਕਦਾ ਸਾਰੇ ਮਿਲ ਕੇ ਇਹ ਜਿਹੜਾ ਸਾਨੂੰ ਵੀੜਾ ਮਿਲਿਆ ਹੈ ਇਹ ਜਿਹੜਾ ਵਪਾਰੀਆਂ ਦਾ ਕਹਿੰਦੇ ਨੇ ਜੇ ਸਹੀ ਪੁੱਛੀਏ ਤਾਂ ਇੱਕ ਯੱਗ ਹੋ ਰਿਹਾ ਜਿਹੜਾ ਉਹਦੇ ਵਿੱਚ ਸਾਰੇ ਉਤਤੀ ਬਣ ਜਾ ਰਿਹਾ ਔਰ ਪੂਰੇ ਪੰਜਾਬ ਦੇ ਵਪਾਰੀਆਂ ਦੇ ਵਿੱਚ ਪੂਰਾ ਉਤਸ਼ਾਹ ਹੈ ਕਿਉਂਕਿ ਇਹ ਪਹਿਲੇ ਵਾਰੀ ਹੋਣ ਜਾ ਰਿਹਾ ਹੈ ਹਿਸਟਰੀ ਜਨਾਂ ਦਾ ਪਹਿਲੇ ਕਦੀ ਹੋਇਆ ਔਰ ਦੁਬਾਰਾ ਕਦੋਂ ਵੋਕਾ ਮਿਲੂਗਾ ਹਜੇ ਕੁਝ ਨਹੀਂ ਕਹਿ ਸਕਦਾ ਮੈਂ ਪਰ ਮੈਂ ਸਾਰੇ ਵਪਾਰੀਆਂ ਨੂੰ ਸਾਰੇ ਆਮ ਜਨਤਾ ਨੂੰ ਜਿੰਥੇ ਤੱਕ ਵੀ ਮੇਰਾ ਇਹ ਮੈਸੇਜ ਜਾ ਰਿਹਾ ਹੈ ਹਰੇਕ ਨੂੰ ਇਹੀ ਕਹਿਣਾ ਚਾਹੂੰਗਾ ਕਿ ਵਪਾਰੀ ਪਹਿਲੇ ਵਾਰੀ ਇੱਕ ਮੰਚ ਤੇ ਇਕੱਠੇ ਹੋਣ ਜਾ ਰਿਹਾ ਔਰ ਵਪਾਰੀ ਇੱਕੋ ਗੱਲ ਹੀ ਜਾਂਦਾ ਕਿ ਸਾਨੂੰ ਬੇ ਤੜਕ ਹੋ ਕੇ ਇਮਾਨ ਦੇ ਨਾਲ ਉਹ ਕਹਿੰਦਾ ਨਾ ਹੱਕ ਦੇ ਨਾਲ ਸਾਡਾ ਬੇਨਰ ਜਿਹੜਾ ਹੈ ਸਾਨੂੰ ਕਰਨ ਦੀ ਸਰਕਾਰ ਵੱਲੋਂ ਛੂਟ ਦਿੱਤੀ ਜਾਵੇ ਸਰਕਾਰ ਦੇ ਜਿਹੜੇ ਟੈਕਸਾਂ ਦੇ ਜਿਹੜੇ ਧੰਲੇਬਾਜ਼ੀਆਂ ਜਿੰਨਾ ਸਾਡੇ ਲੋਕ ਟੈਕਸਾਂ ਦੇ ਪਿੱਛੇ ਲਾ ਲਿਏ ਚਾਹੇ ਆਮ ਗੱਲ ਕਰੀਏ ਕਿ ਇੰਨੇ ਕਿ ਜਿਆਦਾ ਪ੍ਰੋਬਲਮ ਹੈਗੀਆਂ ਸਰਕਾਰ ਦੇ ਕਾਨੂੰਨ ਇਸ ਤਰ੍ਹਾਂ ਦੇ ਬਣਾਏ ਹੋਏ ਆ ਕਿ ਵਪਾਰੀ ਅੱਜ ਪੂਰਾ ਹਰ ਪਾਸੋਂ ਦਬਿਆ ਜਾ ਰਿਹਾ ਉਹ ਚੀਜ਼ ਨੂੰ ਆਉਣ ਵਾਲੇ ਟਾਈਮ ਦੇ ਵਿੱਚ ਮੁਸ਼ਕਲਾਂ ਜਿੰਨੀਆਂ ਘੱਟ ਹੋ ਜਾਣ ਸਾਰੀਆਂ ਮੁਸ਼ਕਲਾਂ ਘੱਟ ਹੋਣ ਤਾਂ ਉਹ ਕਹਿੰਦਾ ਨਾ ਸਾਰੀ ਜ਼ਿੰਦਗੀ ਨਹੀਂ ਹੋ ਸਕਦੀਆਂ ਪਰ ਫਿਰ ਵੀ ਸਾਡੀ ਕੋਸ਼ਿਸ਼ ਇਹ ਕਿ ਜਿੰਨੇ ਵੀ ਸਾਡੇ ਪ੍ਰੋਬਲਮਸ ਹੈਗੀਆਂ ਵੱਧ ਤੋਂ ਵੱਧ ਅਸੀਂ ਸਰਕਾਰ ਤੱਕ ਪਹੁੰਚਾ ਸਕੀਏ ਔਰ ਉਹਨਾਂ ਨੂੰ ਠੀਕ ਕਰਵਾ ਸਕੀਏ ਔਰ ਵਪਾਰੀਆਂ ਨੂੰ ਉਸ ਚੀਜ਼ ਦੀ ਰਾਹ ਦਿਵਾ ਸਕੀਏ ਇਹਦੇ ਬਾਰੇ ਸਮੇਲਨ ਹੋਣ ਜਾ ਰਿਹਾ ਔਰ ਇਸ ਸਮੇਲਨ ਦੇ ਵਿੱਚ ਸਾਡੇ ਸੁਨੀਲ ਸਿੰਘ ਜੀ ਹੈ ਜਿਹੜੇ ਵਪਾਰੀ ਕਲਿਆਣ ਬੋਰਡ ਦੇ ਚੇਅਰਮੈਨ ਹੈ ਜਿਹੜੇ ਭਾਰਤ ਸਰਕਾਰ ਦੇ ਵੱਲੋਂ ਨਾਮਨਿਤ ਹੋਏ ਹੋਏ ਹੈ ਔਰ ਉਹ ਆ ਰਿਹਾ ਹੈ ਉਹਨਾਂ ਦਾ ਜਿਹੜਾ ਹੈ ਇਥੇ ਪੂਰੇ ਪਹਿਲੀ ਵਾਰੀ ਉਹਨਾਂ ਦਾ ਵੀ ਪੰਜਾਬ ਦਾ ਜਿਹੜਾ ਹੈ ਪਹਿਲੀ ਵਾਰੀ ਦੌਰ ਹੈ ਉਸ ਤੋਂ ਇਲਾਵਾ सुशील ਪਦਾਰਜੀ ਹੈ ਜਿਹੜੇ ਫੈਡਰੇਸ਼ਨ ਆਫ ਆਲ ਇੰਡੀਆ ਵਪਾਰ ਮੰਡਲ ਦੇ ਪ੍ਰਧਾਨ ਹੈਗੇ ਆ ਉਹ ਕਲਕੱਤਾ ਤੋਂ ਹੈਗੇ ਆ ਵੈਸਟ ਬੰਗਾਲ ਤੋਂ ਉਹ ਵੀ ਇੱਥੇ ਆ ਰਹੇ ਆ ਉਹਨਾਂ ਦੇ ਨਾਲ ਨਾਲ ਜਿਹੜਾ ਹੈ ਆਰ ਕੇ ਗੋੜ ਜੀ ਆ ਰਹੇ ਆ ਜਿਹੜੇ ਕੀ ਸਾਡੇ ਜਨਰਲ ਸੈਕਟਰੀ ਹੈ ਉਹ ਦਿੱਲੀ ਤੋਂ ਹੈ ਸੀਏ ਹੈਗੇ ਵੈਸੇ ਪੇਸ਼ੇ ਨਾਲ ਉਹ ਵੀ ਆ ਰਹੇ ਆ ਉੱਤਰਾਖੰਡ ਤੋਂ ਰਜੇਸ਼ ਪੈਨੋਲੀ ਜੀ ਹੈਗੇ ਆ ਉਹ ਸਾਡੇ ਕੋਸ਼ਾਦਖਸ਼ ਹੈ ਆਲ ਇੰਡੀਆ ਫੈਡਰੇਸ਼ਨ ਆਫ ਆਲ ਇੰਡੀਆ ਵਪਾਰ ਮੰਡਲ ਦੇ ਉਹ ਵੀ ਆ ਰਹੇ ਆ ਤੇ ਜੇ ਪੰਜਾਬ ਦੀ ਗੱਲ ਕਰਾਂ ਤਾਂ ਪੰਜਾਬ ਦੀ ਸਾਰੀ ਟੀਮ ਹੈ ਜਿਹੜੇ ਕੀ ਅਸੀਂ ਗੱਲ ਕਰੀਏ ਬਠਿੰਡੇ ਦੀ ਗੱਲ ਕਰਾਂ ਤਾਂ ਸਾਰੀ ਟੀਮ ਹੈ ਹਰ ਜਗਾਤੋਂ ਹਰ ਜ਼ਿਲ੍ਹੇ ਤੋਂ ਮੈਂ ਪਿੱਛੇ ਜੇ ਬਰਨਾਲਾ ਮਾਨਸਾਬੋੜ ਤੇ ਤਲ ਰਾਮਪੁਰੇ ਸੀਗਾ ਪੁੱਛੋ ਸੀਗਾ ਤਪੇ ਸੀਗਾ ਬਰਨਾਲੇ ਧੂਰੀ ਅੰਮਰਸਰ ਹਰ ਜਗ੍ਹਾ ਤੋਂ ਲੋਕਾਂ ਦੇ ਵਿੱਚ ਇੰਨਾ ਉਤਸ਼ਾਹ ਹੈ ਜਿੱਥੇ ਵੀ ਜਾ ਰਹੇ ਹਾਂ ਅਸੀਂ ਹੋ ਸਕਦਾ ਤੁਹਾਡੇ ਭਰਾਵਾਂ ਨੇ ਸੋਸ਼ਲ ਮੀਡੀਆ ਤੇ ਕਾਫੀ ਜਗ੍ਹਾ ਤੇ ਦੇਖਿਆ ਵੀ ਹੋਊਗਾ ਹਰ ਜਗ੍ਹਾ ਤੇ ਇੰਨਾ ਉਸ਼ਾ ਹੈਗਾ ਹਰ ਬੰਦਾ ਜਿਹੜਾ ਹੈ ਏਹੀ ਸੋਚ ਰਿਹਾ ਕਿ ਅਸੀਂ ਇੱਕ ਮੇਲਾ ਹੋ ਰਿਹਾ ਸਾਡੇ ਇੱਥੇ ਔਰ ਇਸ ਚੀਜ਼ ਨੂੰ ਖੁਸ਼ੀ ਨਾਲ ਮਨਾ ਰਹੇ ਆ ਔਰ ਤੁਹਾਡੇ ਪਰਾਮਾ ਦੀ ਜਿਹੜੀ ਹੈ ਸਾਡੇ ਨਾਲ ਜਿਹੜੀ ਸਪੋਰਟ ਹੈ ਅਸੀਂ ਇਸ ਚੀਜ਼ ਦਾ ਤੁਹਾਡਾ ਧੰਨਵਾਦ ਕਰਦੇ ਹਾਂ ਤੁਸੀਂ ਅੱਜ ਸਾਡੇ ਇਸ ਯੱਗ ਦੇ ਵਿੱਚ ਤੁਸੀਂ ਵੀ ਸਾਡਾ ਸਾਥ ਦੇ ਰਹੇ ਹੋ ਇਸ ਤੋਂ ਬਾਅਦ ਸਾਡੇ ਜੀਵਨ ਬੁਣ ਮੰਗਾ ਕੀ ਨੇ ਟੋੜੀਆਂ ਜਿਹੜੀਆਂ ਟੋੜੀਆਂ ਅੱਜ ਤੱਕ ਪੂਰੀਆਂ ਨਹੀਂ ਹੋਈਆਂ ਜਾਂ ਤੁਸੀਂ ਕਿਉਂਕਿ ਮੰਗ ਤਾਂ ਕੋਈ ਦੱਸਿਆ ਹੀ ਨਹੀਂਗਾ ਤੁਸੀਂ ਇਹ ਕਹਿ ਰੂ ਵੀ ਤੁਹਾਨੂੰ ਵਪਾਰ ਕਰਨ ਨਹੀਂ ਦਿੱਤਾ ਜਾ ਰਿਹਾ ਕਿਹੜੀਆਂ ਚੀਜ਼ਾਂ ਚ ਵਪਾਰ ਨਹੀਂ ਤੁਹਾਨੂੰ ਕਰ ਲੈਤਾ ਜਾ ਰਿਹਾ ਔਰ ਕਿੱਥੇ ਕਿੱਥੇ ਤੁਹਾਨੂੰ ਦੇਖਣਾ ਪ੍ਰੋਬਲਮ ਆ ਰਹੀ ਹੈ ਮੰਗਾ ਦੀ ਗੱਲ ਕਰੀਏ ਤਾਂ ਮੰਗਾ ਜੇ ਅੱਜ ਚਿੱਠੀ ਲਿਖਣ ਵੈ ਜੀ ਤਾਂ ਮੇਰੇ ਖਾਲ ਆਪਾਂ ਸਾਰੀ ਰਾਤ ਹੀ ਡੱਪ ਜੂਗੀ ਇੰਨੀਆਂ ਮੰਗਾਂ ਹੈਗੀਆਂ ਦੂਜੇ ਪਾਸੇ GST ਹੈ ਜਿਹਨੂੰ ਕੀ ਸਰਲ ਬਣਾਉਣ ਵਾਸਤੇ ਸਾਡੇ ਪ੍ਰਧਾਨ ਮੰਤਰੀ ਜੀ ਨੇ ਬਹੁਤ ਵਧੀਆ ਛੋਟਾਂ ਦਿੱਤੀਆਂ ਪਿੱਛੇ ਅਸੀਂ ਉਹ ਤੋਂ ਪਹਿਲੇ ਹੀ ਸਾਡਾ ਵਪਾਰ ਮੰਡਲ ਦਾ ਡੈਪੂਟੇਸ਼ਨ ਜਿਹੜਾ ਹੈ ਮੰਤਰੀ ਜਿਹੜੇ ਪੰਕਜ ਚੋਹਾਨ ਜੀ ਹੈਗੇ ਪੰਕਜ ਚੋਧਰੀ ਜੀ ਉਹਨਾਂ ਕੋਲੇ ਦਿੱਲੀ ਅਸੀਂ ਉਹਨਾਂ ਦੇ ਨਿਵਾਸ ਸਥਾਨ ਤੇ ਮਿਲ ਕੇ ਆਏ ਸੀਗੇ ਔਰ ਉਹਨਾਂ ਨੇ ਕਿਹਾ ਸੀਗਾ ਜੀ ਬਹੁਤ ਸਾਰੀਆਂ ਛੋਟਾਂ ਦੇ ਰਿਹਾ ਤੇ ਤੁਹਾਡੇ ਮੀਡੀਆ ਨੂੰ ਸਾਰਿਆਂ ਨੂੰ ਪਤਾ ਹੈ ਕਿ ਐਤ ਕੀ ਸਾਡੇ ਪ੍ਰਧਾਨ ਮੰਤਰੀ ਜੀ ਨੇ 15 ਅਗਸਤ ਦੇ ਸਟੇਜ ਦੇ ਉੱਤੋਂ ਵੀ ਲਾਲ ਕਿਲੇ ਤੋਂ ਵੀ ਅਨਾਉਂਸ ਕੀਤਾ ਸੀਗਾ ਔਰ ਬਹੁਤ ਵਧੀਆ ਛੂਟਾਂ ਦਿੱਤੀਆਂ ਵੀ ਐ ਪਰ ਉਹਦੇ باوجود ਵੀ ਕੱਲੀਆਂ ਛੂਟਾਂ ਤੋਂ ਬਾਅਦ ਮੀ ਅੱਜ ਦੀ ਡੇਟ ਦੇ ਵਿੱਚ ਇੰਨੀਆਂ ਵੱਡੀਆਂ ਕੰਪਲਿਕੀਸ਼ਨ ਹੈਗੀਆਂ ਕਿ ਛੋਟਾ ਵਪਾਰੀ ਜਿਹੜਾ ਹੈ ਜੀਐਸਟੀ ਭਰਨ ਦੇ ਵਿੱਚ ਉਹਦੀਆਂ ਰਿਟਰਨਾਂ ਭਰਨ ਦੇ ਵਿੱਚ ਇਹਨਾਂ ਦੇ ਛਾਪੇ ਮਾਰੀਆਂ ਆ ਪਿੱਛੇ ਸਾਡਾ ਬਰਨਾਲੇ ਹੱਥੋਂ ਬਾਈ ਹੋ ਗਈ ਸੀ ਹੁਣ ਪਿਛਲੇ 15 ਦਿਨ ਦੀ ਗੱਲ ਹੀ ਐ ਉੱਥੇ ਮੈਂ ਅੱਜ ਗਿਆ ਜਦੋਂ ਬਰਨਾਲੇ ਤਾਂ ਉੱਥੇ ਵੀ ਇਹੀ ਗੱਲ ਸੀ ਸਾਰਾ ਬਰਨਾਲਾ ਬੰਦ ਹੋ ਚੁੱਕਿਆ ਸੀ ਲੋਕੀ ਖਾਣੇ ਦੇ ਬਰਦਰੀਆਂ ਪਿਛਾ ਕੇ ਬੈਠੇ ਸੀ ਅਸੀਂ ਚਾਹੁੰਦੇ ਹਾਂ ਕਿ ਇਸ ਤਰ੍ਹਾਂ ਦੀਆਂ ਚੀਜ਼ਾਂ ਨਾ ਹੋਣ ਜਿਵੇਂ ਆਪਾਂ ਗੱਲ ਕਰ ਲਈਏ ਕਈ ਸਾਰੇ ਇਸ ਤਰ੍ਹਾਂ ਦੇ ਟੈਕਸ ਹੈ ਸਾਡੀ ਵਪਾਰੀਆਂ ਦੀ ਮੰਗ ਇੱਕੋ ਹੀ ਹੈ ਵੀ ਅਸੀਂ ਟੈਕਸ ਦੇਣਾ ਚਾਹੁੰਦੇ ਹਾਂ ਸਾਡੀ ਜੇਬ ਚੋਂ ਟੈਕਸ ਨਹੀਂ ਜਾਂਦਾ ਅਸੀਂ ਤਾਂ ਸਿਰਫ ਟੈਕਸ ਦਾ ਜਿਹੜਾ ਗਾਕ ਹੈ ਮੰਨ ਲਓ ਤੁਸੀਂ ਮੇਰੇ ਕੋਲ ਕੋਈ ਚੀਜ਼ ਲੈਣਾ ਨੇ ਟੈਕਸ ਤੁਸੀਂ ਭਰ ਰਹੇ ਹੋ ਮੈਂ ਨਹੀਂ ਭਰ ਰਿਹਾ ਮੈਂ ਤਾਂ ਇਕੱਠਾ ਕਰਕੇ ਬਿਨਾਂ ਤਨਖਾਹ ਦਾ ਸਰਕਾਰ ਦਾ ਮੁਲਾਜ਼ਮ ਹਾਂ ਸਰਕਾਰ ਕੋਲੇ ਹਜ਼ਾਰਾਂ ਮੁਲਾਜ਼ਮ ਤਰਾਰੇ ਮੁਲਾਜ਼ਮ ਹੈ ਲੇਕਿਨ ਇੱਕ ਵਪਾਰੀ ਐਸਾ ਮੁਲਾਜ਼ਮ ਹੈ ਜੀਨੂੰ ਕਦੇ ਕੋਈ ਤਨਖਾਹ ਨਹੀਂ ਮਿਲਦੀ ਹਰ ਮਹੀਨੇ ਹਰ ਸਾਲ ਉਹਨੂੰ ਟੈਕਸ ਕਰਕੇ ਇਕੱਠਾ ਕਰਕੇ ਜਮ੍ਹਾਂ ਕਰਾਉਂਦੀ ਐ ਅਸੀਂ ਕਹਿੰਨੇ ਆ ਕਿ ਤੁਸੀਂ ਟੈਕਸ ਜਿੰਨੇ ਵੀ ਲਾਣੇ ਹੋ ਚਾਹੇ 3% ਛੱਡੋ 50% ਕਰ ਦਿਓ ਲੇਕਿਨ ਫਾਸਟ ਸਟੇਜ ਤੇ ਕਰ ਦਿਓ ਜਿੱਥੇ ਚੀਜ਼ ਬਣਦੀ ਐ ਜਿੱਥੇ ਆ ਮਾਈਕ ਬਣਿਆ ਉੱਥੇ ਟੈਕਸ ਲੱਗ ਜੇ ਮੇਰੀ ਦੁਕਾਨ ਤੋਂ ਤੁਸੀਂ ਮਾਈਕ ਲੈਣ ਆਓ ਤਾਂ ਮੈਨੂੰ 100 ਰੁਪਏ ਦਾ ਆਇਆ ਮੈਂ 120 ਦਾ ਵੇਚਦਾ ਮੈਨੂੰ ਆ ਜਿਹੜੇ ਟੈਕਸਾਂ ਵਾਲੇ ਜਿਹੜੇ ਜੰਜਾਲ ਐ ਜਿਹੜੇ ਲੋਕਾਂ ਨੂੰ ਗੁੰਮਰਾਹ ਕਰਦੇ ਐ ਜਿਹੜੇ ਲੋਕਾਂ ਨੂੰ ਟੈਰਰ ਖੜਾ ਕਰਕੇ ਜ਼ਬਰਦਸਤੀ ਉਹਨਾਂ ਤੋਂ ਵਸੂਲੀ ਕਰਦੇ ਐ ਅਸੀਂ ਉਸ ਜਿਹੜਾ ਸਰਕਾਰੀ ਸਰਕਾਰ ਦਾ ਜਿਹ ਟੈਕਸ ਪ੍ਰਣਾਲੀ ਹੈ ਉਹਦੇ ਤੋਂ ਦੁਖੀ ਆ ਅਸੀਂ ਉਹਨੂੰ ਸਿੱਧਾ ਕਰਦਾ ਹੈ ਅਲੱਗ-ਅਲੱਗ ਸਟੇਟਾਂ ਦਾ ਜੀ ਤੁਸੀਂ ਇੱਕ ਜਗ੍ਹਾ ਤੋਂ ਚੀਜ਼ ਬਣਾਉਂਦੇ ਹੋ ਨਾੜਕਾ ਰੋਟੀ ਨਮਨ ਦੇ ਦਾ ਕਨਾੜਕਾ ਸਰਕਾਰ ਨੂੰ ਫਾਇਦਾ ਉਹਦੇ ਜਨਰਲੀ ਕੇਂਦਰ ਸਰਕਾਰ ਨਹੀਂ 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 ਭਾਈ ਸਾਹਿਬ ਤੁਸੀਂ ਗਲਤ ਹੋ ਇਸ ਗੱਲ ਤੇ ਟੈਕਸ ਜਿਹੜਾ ਹੈ ਜੀਐਸਟੀ ਜਿਹੜਾ ਹੈ ਐਕਸਾਈਜ਼ ਜਿਹੜਾ ਹੈ ਸੈਂਟਰ ਦੀ ਹੁੰਦੀ ਹੈ ਹਮੇਸ਼ਾ ਉਹ ਸੈਂਟਰ ਹੀ ਲੈਂਦਾ ਹੁਣ ਪੰਜਾਬ 'ਚ ਵੀ ਤੁਸੀਂ ਕੋਈ ਬਿੱਲ ਘਟਾਇਆ ਜਾਂਦਾ ਤਾਂ ਜੀਐਸਟੀ ਸੈਂਟਰ ਕੋਲ ਜਾ ਰਿਹਾ ਉਹਦੀ ਵੇਸ਼ੋ ਹੁੰਦੀ ਹੈ ਕਿ ਉਹ ਕਿਹੜੀ ਸਟੇਟ ਨੂੰ ਕਿੰਨੀ ਜਾਣੀ ਆ ਉਹ ਆ ਜਾਣੀ ਉਹ ਫਿਰ ਵੀ ਜਾਊਗੀ ਉਹ ਅਸੀਂ ਨਹੀਂ ਕਰਨੀ ਉਹ ਜਿੱਥੇ ਟੈਕਸ ਬਣੂਗਾ ਜਿੱਥੇ ਚੀਜ਼ ਵੇਚੂਗੀ ਜਿੱਥੇ ਜਾਊਗੀ ਉਹਦਾ ਉਹਨਾਂ ਨਾਲ ਹੀ ਕੰਮ ਹੈ ਉਹਦਾ ਸਾਡੇ ਨਾਲ ਕੋਈ ਲੈਣਾ ਦੇਣਾ ਨਹੀਂ ਉਹ ਜਿੱਥੇ ਫੈਕਟਰੀ ਚ ਚੀਜ਼ ਬਣੇਗੀ ਫਸਟ ਪੇਜ ਦਾ ਮਤਲਬ ਉੱਥੇ ਹੀ ਟੈਕਸ ਲੱਗੂਗਾ ਪੰਜਾਬ ਦੇ ਵਿੱਚੋਂ ਦਿੱਕਤ ਆ ਪੰਜਾਬ ਲਈ ਆਲ ਇੰਡੀਆ ਇੱਥੇ ਆਲ ਇੰਡੀਆ ਦਾ ਹੋ ਰਿਹਾ ਜੀ ਇੱਥੇ ਪੰਜਾਬ ਦਾ ਇਕੱਲੇ ਦਾ ਕੁਝ ਨਹੀਂ ਹੈ ਬਠਿੰਡੇ ਦਾ ਇਕੱਲੇ ਦਾ ਕੁਝ ਨਹੀਂ ਹੈ ਇੱਥੇ ਆਲ ਇੰਡੀਆ ਦਾ ਹੋਣਾ ਹੈ ਆਲ ਇੰਡੀਆ ਦੇ ਵਿੱਚ ਪੂਰੇ ਭਾਰਤ ਦੇ ਜਿੰਨੇ ਵਪਾਰੀ ਹੈ ਜਿਨ੍ਹਾਂ ਨੂੰ ਜੋ ਪ੍ਰੋਬਲਮ ਹੈ ਸਾਰੀਆਂ ਰੱਖੀਆਂ ਜਾਣੀਆਂ ਨੇ ਆਪਾਂ ਜੀ ਪ੍ਰਧਾਨ ਜੀ ਤੁਸੀਂ ਵੀ ਲਾਓ ਜੀ ਹਾਂ 10-10 ਕਰੀਏ ਨੇ ਸ਼ਾਰਾ ਕੁਝ ਤੁਸੀਂ ਵੀ ਥੋੜਾ ਉੱਚੀ ਬੋਲੋ ਮੈਨੂੰ ਲਾਈਕ ਇੱਧਰ ਲੱਗੇ ਨਾ ਅੱਛੀ ਬੋਲੋ ਬਾਈ ਜੀ ਸਰ ਜੀ ਨੂੰ ਨਮਸਕਾਰ ਜੀ ਜਿਸ ਤਰ੍ਹਾਂ ਕਪੂਰ ਸਾਹਿਬ ਨੇ ਦੱਸਿਆਗਾ 16 ਨਵੰਬਰ ਦਿਨ ਐ ਤਾਰਿਕ ਤੇ ਸਾਡੇ ਵਪਾਰੀ ਸਮੇਲਨ ਹੋ ਰਿਹਾ ਆਲ ਓਵਰ ਇੰਡੀਆ ਦਾ ਜਿਹੜਾ ਕੇ ਬਠਿੰਡਾ ਨੂੰ ਉਹਦਾ ਮਾਨ ਪ੍ਰਾਪਤ ਹੋਇਆ ਉਸ ਸਮੇਲਨ ਨੂੰ ਕਰਨਾ ਉਹਦੇ ਵਿੱਚ ਸੈਂਟਰ ਦੇ ਮਨਿਸਟਰ ਜਿਵੇਂ ਕਪੂਰ ਸਾਹਿਬ ਨੇ ਦੱਸਿਆ ਸੁਨੀਲ ਸਿੰਘ ਜੀ ਔਰ ਕਾਫੀ ਆ ਰਹੇ ਨੇ ਪੰਜਾਬ ਤੋਂ ਸਾਰੇ ਵਪਾਰੀ ਆ ਰਹੇ ਹਨ ਮਸ਼ਿੰਦਾ ਵਪਾਰ ਮੰਡਲੇ ਸਹਿਯੋਗ ਨਾਲ ਅਸੀਂ ਅਸੀਂ ਆਪਣੇ ਪੰਜਾਬ ਪ੍ਰਦੇਸ਼ ਵੱਲੋਂ ਕੀ ਸਾਰਾ ਇਹ ਕੰਮ ਕਰ ਰਹੇ ਹੈ ਕਿ ਬਹੁਤ ਜ਼ਿਆਦਾ ਅਸੀਂ ਕਾਫੀ ਦਿਨਾਂ ਤੋਂ ਬਹੁਤ ਮਿਹਨਤ ਕਰ ਰਹੇ ਹਾਂ ਸਾਡੇ ਪ੍ਰਧਾਨ ਜੀ ਸਾਡੀ ਪੂਰੀ ਟੀਮ ਜਨਰਲ ਸੈਕਟਰੀ ਮੈਰੀ ਜੀ ਸੋਨੂ ਜੀ ਕਾਫੀ ਅਸੀਂ ਬਾਜ਼ਾਰ ਚ ਕਾਰਡ ਵੰਡੇ ਹੈਗੇ ਕਿ ਅਸੀਂ ਕੋਈ ਹਜ਼ਾਰ ਤੋਂ ਬੰਦੇ ਦੀ ਗੈਰਨੀ ਕਰਨ ਦੀ ਸੋਚਿਆ ਜਿਹੜਾ ਕਿ ਬਹੁਤ ਵਧੀਆ ਪ੍ਰੋਗਰਾਮ ਹੋਊਗਾ ਉਹ ਜਿਹੜੀਆਂ ਸਾਡੀਆਂ ਮੰਗਾਂ ਹੀ ਆ ਜਿਵੇਂ ਵਿਰਾਜੀ ਨੇ ਪੁੱਛਿਆ ਵੀ ਤੁਹਾਡੀਆਂ ਕੀ ਮੰਗਾ ਹੈ ਮੰਗਾ ਤਾਂ ਸਾਡੀਆਂ ਬਹੁਤ ਆ ਗਈਆਂ ਕਿਉਂਕਿ ਜਿਹੜਾ ਕਾਨੂੰਨ ਲਾਗੂ ਹੁੰਦਾ ਕੱਲਾ ਵਪਾਰੀਆਂ ਦੇ ਹੁੰਦਾ ਔਰ ਕਿਸੇ ਦੇ ਨਹੀਂ ਹੁੰਦਾ ਕਿਉਂਕਿ ਵਪਾਰੀ ਇੱਕ ਤਾਂ ਤਿਆਰ ਬੈਠਾ ਹੁੰਦਾ ਨਾਤਾ ਤੋਤਾ ਬੈਠਾ ਹੁੰਦਾ ਵੀ ਫੜ ਲੈਂਦੇ ਕਿ ਆ ਜਾ ਵੀ ਤੋਤਾ ਕੱਲ ਦੀ ਗੱਲ ਮੈਂ ਸੁਣਾਉਣਾ ਕੱਲ ਆਏ ਇੱਥੇ ਆਪਣੇ ਲੇਬਰ ਵਾਲੇ ਆਦਵਾਂਸ ਜੀ ਕੋਲ ਆਏ ਤੇ ਉਹ ਕਹਿੰਦੇ ਜੀ ਤੁਸੀਂ ਗਵਰਨਮੈਂਟ ਦਾ 11000 ਰੁਪਿਆ ਫਿਕਸ ਰੇਟ ਰੱਖਿਆ ਤੇ ਤੁਸੀਂ ਕਿਵੇਂ 8500 ਰੁਪਿਆ ਕਿਵੇਂ ਦਿੰਨੇ ਹੋਗੇ ਮੈਂ ਕਿਹਾ ਜੀ 85 ਵੀ ਜੋ ਸਾਡੇ ਕੋਲ ਕੁੜੀਆਂ ਦਾ ਰੇਟ ਸਾਰੀਆਂ ਦਾ ਤਕਰੀਬਨ ਜਿਹੜੇ ਆਮ ਨਾਰਮਲ ਲੇਬਰ ਹੈ 7000 ਰੁਪਇਆ ਸਾਰੇ 7000 ਰੁਪਏ ਹੀ ਦਿੱਤੇ ਹੈਗੇ ਤੇ ਕਹਿੰਦੇ ਨੇ ਜੇ ਗਵਰਨਮੈਂਟ ਦਿੰਦੀ ਹੈ ਜੇ 11000 ਮੈਂ ਕਿ ਕੋਈ ਗੱਲ ਨਹੀਂ 7000 ਸੱਤ ਉਹ ਲੈ ਲਿਆ ਕਰੇ ਬਾਕੀ 4000 ਗਵਰਨਮੈਂਟ ਪਾ ਕੇ ਉਹਨਾਂ ਦਾ ਘਰ ਪੂਰਾ ਕਰਦਿਆ ਕਰੇ ਇੱਕ ਚੀਜ਼ ਸਾਨੂੰ 7000 ਜੀ ਮਿਲ ਜਾਈ ਸੀ ਉਹ ਨੂੰ ਛੱਡ ਕੇ ਗਾਉਂਗੇ ਨਹੀਂ ਯਾਰ ਸੱਤ ਤੋਂ 9 ਲਓ ਇਸ ਤਰ੍ਹਾਂ ਦੀਆ ਪ੍ਰੋਬਲਮ ਬਹੁਤ ਆਏ ਜਿਵੇਂ ਆਨਲਾਈਨ ਪ੍ਰੋਬਲਮ ਹੈ ਸਾਡੀ ਮੇਨ ਪ੍ਰੋਬਲਮ ਆਨਲਾਈਨ ਹੈ ਉਹ ਵੀ ਅਸੀਂ ਉੱਥੇ ਡਿਸਕਸ ਕਰਾਂਗੇ ਅਸੀਂ ਦੁਕਾਨਾਂ ਦੇ ਬੈਠ ਕੇ ਬਿਜ਼ਨਸ ਕਰਦੇ ਆਂ ਆਨਲਾਈਨ ਸਭ ਤੋਂ ਦੁੱਗਣਾ ਤਿੱਗਣਾ ਬਿਜ਼ਨਸ ਲੋਕ ਘਰਾਂ ਜੀਐਸਟੀ ਇਹ ਲੋਕਲੇ ਪੰਜ ਸੱਤ ਦੁਕਾਨਾਂ ਦਾ ਸੈਲੈਕਟ ਕੀਤੇ ਉਹਨਾਂ ਕੋਲੇ ਠੂ ਵੱਜਦੇ ਆ ਹੋਰ ਕਿਸੇ ਨੂੰ ਪੁੱਛਦੇ ਨਹੀਂ ਉਹ ਕਿੰਨਾ ਕੁ ਸੌਂ ਜਾਂਦਾ ਕੋਈ ਨਵਾਂ ਸੱਚੀ ਉਹਨਾਂ ਨੇ ਕੋਈ ਨਹੀਂ ਬਣਾਇਆ ਪੁਰਾਣਿਆਂ ਨੂੰ ਖਿੱਚੀ ਫਿਰਦੇ ਆ ਬਾਕੀ ਉਹ ਉੱਥੇ ਘੇਰ ਲਿਆ ਉਹਨਾਂ ਕਿ ਅੱਲਾ ਸਾਰਾ ਦਾ ਕਲੇਸ਼ ਹੁੰਦਾ ਜੀ ਬਜ਼ਾਰਾਂ ਹਰ ਕਾਨੂੰਨ ਵਪਾਰੀ ਤੇ ਲਾਗੂ ਹੁੰਦਾ ਹੋਰ ਕਿ ਜੇ ਪ੍ਰਧਾਨ ਜੀ ਜੇ ਗੱਲ ਕਰੀਏ ਤੁਸੀਂ ਗੱਲ ਕੀਤੀ ਹੈਗੀ ਵਪਾਰ ਮੰਡਲ ਨੂੰ ਜਿਹੜੀਆਂ ਦਿੱਕਤਾਂ ਆ ਰਹੀਆਂ ਆਉਂਦੀਆਂ ਵਪਾਰੀਆਂ ਨੂੰ ਖਾਸ ਕਰਕੇ ਸੈਂਟਰ ਗਵਰਨਮੈਂਟ ਇਹ ਗੱਲ ਕਹਿ ਰਹੀ ਹੈਗੀ ਆ ਵੀ ਅਸੀਂ ਵੀ ਹਰ ਇੱਕ ਵਰਗ ਨਾਲ ਖੜੇ ਆ ਹਰ ਇੱਕ ਸਮਾਜ ਨਾਲ ਖੜੇ ਆ ਹਰ ਇੱਕ ਵਪਾਰੀ ਨਾਲ ਖੜਿਆ ਹੈ ਪੰਜਾਬ ਗਵਰਨਮੈਂਟ ਵੀ ਆਈ ਕਹਿ ਰਹੀ ਹੈਗੀ ਹੈ ਵੀ ਅਸੀਂ ਵੀ ਹਰ ਇੱਕ ਵਪਾਰੀ ਨਾਲ ਖੜੇ ਹਾਂ ਤੁਸੀਂ ਕਹਿ ਰਹੇ ਸਾਨੂੰ ਮੁਸ਼ਕਲਾਂ ਦਾ ਸਹਲਾ ਕਰਨਾ ਚਾਹ ਰਹੇ ਜਿਹੜੀ ਗਵਰਨਮੈਂਟ ਹੈ ਨਾ ਗਵਰਨਮੈਂਟ 'ਚ ਇਹਨਾਂ ਨੂੰ ਇੱਕ ਵਪਾਰੀਆਂ ਦਾ ਨੁਮਾਇੰਦਾ ਲੈਣਾ ਚਾਹੀਦਾ ਹੈ ਵਿੱਚ ਗਵਰਨਮੈਂਟ ਕਰ ਦੇਗੀ ਗੱਲਾਂ ਦੂਜੀਆਂ ਕੀ ਗੱਲਾਂ ਕਰਦੀ ਹੈ 25 ਕਿਲੋ ਤੱਕ ਚਾਵਲ ਤੇ ਕੋਈ ਟੈਕਸ ਨਹੀਂ ਤੇ ਸੋ ਦੁਕਾਨਦਾਰਾਂ ਨਾਲ ਕਿਵੇਂ ਗਵਰਨਮੈਂਟ ਭਿੰਦ ਦੋਗੀ ਦੁਕਾਨਦਾਰਾਂ ਨੇ 26 ਕਿਲੋ ਪਹਿ ਗਈ ਸ਼ੁਰੂ ਕਰਤੀ ਇਹ ਗਵਰਨਮੈਂਟ ਉਹ ਜਿਹੜੀ ਆ ਗੱਲਾਂ ਤੇ ਗੌਰ ਕਰਨਾ ਉਹ ਟੈਕਸ ਕਰਨਾ ਤਾਂ ਤੁਸੀਂ ਬਿਲਕੁਲ ਖਤਮ ਕਰੋ ਕਿਉਂਕਿ ਮੇਰਾ ਸਵਾਲ ਤਾਂ ਸੀਗਾ ਦੇਖੋ ਸੈਂਟਰ ਗਵਰਨਮੈਂਟ ਚ ਤੀਸਰੀ ਟਰਮ ਚੱਲ ਰਹੀ ਹੈਗੀ ਹੈ ਭਾਜਪਾ ਦੀ ਤੇ ਤਕਰੀਬਨ ਸਾਢੇ 3 ਸਾਲ ਤੋਂ ਉੱਪਰ ਪੰਜਾਬ ਸਰਕਾਰ ਨੂੰ ਹੋ ਗਈ ਹੈ ਅੱਜ ਤੁਸੀਂ ਬਹੁਤ ਵੱਡਾ ਇੱਕ ਪ੍ਰੋਗਰਾਮ ਕਰਨ ਜਾ ਰਹੇ ਹੋ ਜੋ ਬਠਿੰਡਾ ਚ ਵੀ ਵਪਾਰੀਆਂ ਨੂੰ ਬਹੁਤ ਦਿੱਕਤ ਆ ਰਹੀ ਹੈ ਜਿਹੜੀ ਮੇਨ ਚੀਜ਼ਾਂ ਨੇ ਇਹਨਾਂ ਨੇ ਉਹ ਜੀਐਸਟੀ ਦਾ ਟੰਡੋਰਾ ਪਿੱਟਿਆ ਵੀ ਜੀਐਸਟੀ ਸੇ ਅਸੀਂ ਕਰਤਾ ਉਹ ਕਰਤਾ ਚੌਲ ਮੇਨ ਵਿਕਦੇ ਆ ਆਟਾ ਮੇਨ ਵਿਕਦਾ ਹੈ ਤੇਲ ਮੈਨ ਮੇਨ ਵਿਕਦਾ ਹੈਗਾ ਉਹਨਾਂ ਤੇ ਇਹਨੇ ਜੀਐਸਟੀ ਲਾਇਆ ਵੀ ਨਹੀਂ ਚੀਨੀ ਚੀਨੀ ਮੇਨ ਵਿਕਦੀ ਹੈ ਗੁੜ ਮੇਨ ਵਿਕਦਾ ਜੀਐਸਟੀ ਉਹਨਾਂ ਤੇ ਉਮੇਦਾਂ ਚੱਲੀ ਜਾਂਦਾ ਹੈ ਜਿਹੜਾ ਕੋਈ ਮਾੜਾ ਹਲਾਇਆ ਮਾੜਾ ਮੋਟਾ ਹਲਾਇਆਗਾ ਉਹ ਫੈਕਟਰੀਆਂ ਵਾਲੇ ਗਾਂ ਪਾਸਾ ਉਨੀ ਕਰਦੇ ਇਹਦਾ ਲੋਗ ਗਵਰਨਮੈਂਟ ਆ ਤੁਹਾਡੀ ਤੁਹਾਡੀ ਗੱਲ ਦਾ ਜਵਾਬ ਦਿੰਨੇ ਆ ਜੀ ਵਪਾਰੀਆਂ ਦੀ ਜੇ ਤੁਸੀਂ ਕਹ ਰਿਹਾ ਵੀ ਸਾਰਿਆਂ ਨੂੰ ਸਰਕਾਰ ਦੇ ਰਹੀ ਹੈ ਕਿਸੇ ਵਰਗ ਦਾ ਕੋਈ ਬੰਦਾ ਮਰਦਾ ਸਰਕਾਰ ਪੰਜਾਬ ਸਰਕਾਰ ਦੀ ਖਾਸ ਕਰਕੇ ਗੱਲ ਕਰਨ ਲੱਗਿਆ 1 ਕਰੋੜ ਰੁਪਇਆ ਦਿੰਦੀ ਹੈ ਤੁਹਾਡਾ ਮੀਡੀਆ ਗਵਾਹ ਹੈ ਨਾਲ ਉਹਦੇ 1 ਕਰੋੜ ਦੇ ਨਾਲ-ਨਾਲ ਉਹਨਾਂ ਦੇ ਘਰਦਿਆਂ ਨੂੰ ਨੌਕਰੀ ਮਿਲਦੀ ਹੈ ਤੇ ਨਾਲ-ਨਾਲ ਪੂਰਾ ਸ਼ੋਕ ਪੱਤਰ ਲਿਖਿਆ ਜਾਂਦਾ ਹੈ ਸਾਡੇ ਵਪਾਰੀਆਂ ਦਾ ਕੋਈ ਬੰਦਾ ਮਰਦਾ ਮੈਂ 50 ਬੰਦੇ ਤੁਹਾਨੂੰ ਆਪਣੇ ਵਪਾਰ ਮੰਡਲ ਦੇ ਕਰਵਾ ਸਕਦਾ ਜਿਹੜੇ ਸਾਡੇ ਵਪਾਰ ਮੰਡਲ ਦੇ ਨਾਲ ਸਬੰਧਤ ਸੀਗੇ ਜਿਹੜੇ ਮਰ ਗਏ ਜਿਨ੍ਹਾਂ ਨੂੰ ਗੋਲੀਆਂ ਮਾਰ ਕੇ ਮਾਰ ਦਿੱਤਾ ਗਿਆ ਦੁਕਾਨਾਂ ਤੇ ਰਸਟਿਆਂ 'ਚ ਚਾਹੇ ਅੱਡ ਜਗ੍ਹਾ ਤੇ ਚੱਲੋ ਬੋਰ ਮੇਰੇ ਨਾਲ ਜਿਹੜਾ 600 ਬੰਦੇ ਨੂੰ ਰੋਜ਼ਗਾਰ ਦਿੰਦਾ ਸੀ ਬੰਦਾ ਅੱਜ ਉਹ 600 ਬੰਦਿਆਂ ਨੂੰ ਰੋਜ਼ਗਾਰ ਦੇਣ ਵਾਲੇ ਬੰਦੇ ਨੂੰ ਦੁਕਾਨ ਦੇ ਬਾਹਰ ਦੁਕਾਨ ਖੋਲਣ ਤੋਂ ਪਹਿਲੇ 12 ਗੋਲੀਆਂ ਉਹਦੀ ਛਾਤੀ 'ਚ ਮਾਰੀਆਂ ਹਜੇ ਤੱਕ ਵੀ ਕੋਈ ਕੋਈ ਬੰਦਾ ਉਹਦਾ ਕੋਈ ਸਰਕਾਰ ਨੇ ਉਹਦੇ ਹੱਥ ਨਹੀਂ ਪੜਿਆ ਦੱਸੋ ਕਿਹੜੇ ਜਗ੍ਹਾ ਤੇ ਅਸੀਂ ਮੰਨੀਏ ਜਦੋਂ ਬਾਹਰਲਾ ਬੰਦਾ ਕੋਈ ਤੁਹਾਡੇ ਕੋਲੇ ਕਰੋੜਾਂ ਰੁਪਇਆ ਤੁਸੀਂ ਲੋਕਾਂ ਨੂੰ ਦਿਓ ਹਰੇਕ ਵਰਗ ਨੂੰ ਦਿਓ ਅਸੀਂ ਤੁਹਾਡਾ ਵੈਲਕਮ ਕਰਦੇ ਆਂ ਪਰ ਤੁਸੀਂ ਸਾਡੇ ਵਪਾਰੀਆਂ ਨੂੰ ਵਾਂਝਾ ਕਿਉਂ ਰੱਖਦੇ ਹੋ ਸਾਡਾ ਵਪਾਰੀ ਮਰੇ ਤਾਂ ਜੇ ਅਸੀਂ ਗੱਲ ਕਰਨ ਜਾਈਏ ਤਾਂ ਸਾਡੇ ਉੱਤੇ ਪਰਚੇ ਕਰਦੀ ਹੈ ਸਰਕਾਰ ਦੂਜੇ ਦਾ ਕੋਈ ਬੰਦਾ ਮਰਦਾ ਤਾਂ ਉਹਨਾਂ ਨੂੰ ਕਰੋੜ ਰੁਪਇਆ ਦਿੰਦੀ ਹੈ ਸਾਡਾ ਵਪਾਰੀ ਮਰਿਆ ਤਾਂ ਸਾਡੇ ਉੱਤੇ 20 ਤਰ੍ਹਾਂ ਦੇ ਕੁਐਸਚਨ ਉੱਟਦੇ ਆ ਨਾ ਸਾਡੇ ਘਰਦਿਆਂ ਨੂੰ ਕਿਸੇ ਨੂੰ ਨੌਕਰੀ ਤਾਂ ਛੱਡੋ ਦੋ ਲਵਜ ਸ਼ੌਕ ਦੇ ਵੀ ਕੋਈ ਨਹੀਂ ਰਾਂ ਦਾ ਸਾਡਾ ਮੇਲਾ ਮਰਿਆ ਸੀ ਆ ਪਿੱਛੇ ਤੁਹਾਡੇ ਸਾਰੇ ਦੋਸਤ ਜਾਣੂ ਐ ਅੱਜ ਤੱਕ ਕਿਸੇ ਵੀ ਤੁਸੀਂ ਮੁੱਖ ਮੰਤਰੀ ਦੇ ਮੂੰਹ ਟੁੱਕਦੇ 20 ਵਾਰੀ ਬਟੰਡੇ ਆ ਗਿਆ ਤੁਸੀਂ ਇੱਕ ਵਾਰੀ ਉਹਦੇ ਮੂੰਹ ਚੋਂ ਨਾਮ ਵੀ ਸੁਣਿਆ ਹੋਵੇ ਅਸੀਂ ਇਕੱਲੇ ਪੰਜਾਬ ਸਰਕਾਰ ਦੇ ਉਲਟ ਨਹੀਂ ਆ ਅਸੀਂ ਸਾਰੀਆਂ ਸਰਕਾਰਾਂ ਨੂੰ ਇਹ ਕਹ ਰਹੇ ਆ ਰਾਜਨੀਤਿਕ ਪਾਰਟੀਆਂ ਸਾਰੀਆਂ ਬਹੁਤ ਵਧੀਆ ਹੁੰਦੀਆਂ ਪਰ ਜਿੱਦਣ ਇਹਨਾਂ ਕੋਲੇ ਸਰਕਾਰ ਆ ਜਾਂਦੀ ਹੈ ਨਾ ਉਸ ਦਿਨ ਰਾਤ ਨੂੰ ਗਿਰਗਟੰਗੂਏ ਰੰਗ ਬਦਲ ਜਾਂਦੀਆਂ ਉਸ ਦਿਨ ਸਾਨੂੰ ਵੀ ਇਹ ਲੱਗਦਾ ਵੀ ਯਾਰ ਇਹਨਾਂ ਨੂੰ ਤਾਂ ਆ ਪਿੱਛੇ ਜੇ ਵੀ ਬੜੇ ਕਹਿੰਦੇ ਸੀ ਬਦਲਾਅ ਚੱਕ ਦੇਾਂਗੇ ਜੀ ਅਸੀਂ ਖੁਸ਼ ਹੁੰਨੇ ਆ ਕਿ ਤੁਸੀਂ ਦੇਖੋ ਵਪਾਰੀ ਦਾ ਕੰਮ ਇੱਕੋ ਹੀ ਹੈ ਕਿ ਅਸੀਂ ਜਿੰਨਾ ਮਾਲ ਲੈਣਾ ਇੱਥੋਂ ਮਾਲ ਲੈ ਕੇ ਅੱਗੇ ਵੇਚ ਦੇਣਾ ਅਸੀਂ ਬਾਰ ਬਾਰ ਇਹੀ ਕਹਿੰਦੇ ਆ ਕਿ ਸਾਨੂੰ ਜ਼ਿਆਦਾ ਚੰਜਲ ਨਾ ਕੀਤਾ ਜਾਵੇ ਜਿਆਦਾ ਦਿਮਾਗ ਦੇ ਉੱਤੇ ਸਾਡੇ ਲੋਡ ਹੁਣ ਤੁਸੀਂ ਦੱਸੋ ਆਮ ਛੋਟਾ ਕਹਨੇ ਵਾਲਾ ਉਹ ਜੀਐਸਟੀ ਦੀ ਰਿਟਰਨ ભરਣੀ ਹੈ ਕਿਹੜੇ ਪਾਸੇ ਜਾਵੇ ਆ ਕਿੱਥੋਂ ਕੰਪਿਊਟਰ ਲੈ ਕੇ ਆਵੇ ਤੇ ਕਿੱਥੋਂ ਬੰਦੇ ਇੱਕ ਸੀਏ ਕਰੇ ਤੇ ਕਿੱਥੋਂ ਜਾ ਕੇ ਵਕੀਲਾਂ ਦੇ ਗੱਲਾਂ ਕਰੇ ਛੇਲਾ ਜੀ ਦੁਕਾਨ ਤੇ 10 ਰੁਪਏ ਦੀ ਨਹੀਂ ਹੁੰਦੀ ਆ ਉਹਨੂੰ ਡਰਾ ਰੱਖਦੇ ਆ ਅਗਲਾ ਉਹੀ ਡਰਿਆ ਰਹਿੰਦਾ ਅੱਜ ਪੋਜੀਸ਼ਨ ਇਹ ਬਣ ਰਹੀ ਆ ਜਿਵੇਂ ਸਾਡੇ ਪ੍ਰਧਾਨ ਜੀ ਦੇ ਦੱਸੇ ਆਨਲਾਈਨ ਦਾ ਕੰਮ ਤੁਸੀਂ ਦੇਖੋ ਕਿ ਆਨਲਾਈਨ ਦੀ ਐਡੀ ਬੁਰੀ ਹਾਲਤ ਹੈ ਚੰਗੀਆਂ ਚੰਗੀਆਂ ਕੰਪਨੀਆਂ ਮੈਂ ਨਾਮ ਲੈ ਰਹੇ ਆ ਇੱਥੇ ਬਲੈਂਕਟ ਵਰਗੀਆਂ ਕੰਪਨੀਆਂ 2-200 ਰੁਪਏ ਦਾ ਸਮਾਨ ਕਰਾਂ ਕੇ ਔਰ 200 ਰੁਪਏ ਵਾਲਾ ਸਮਾਨ ਜਿਹੜਾ ਹੈ ਨਾ ਜੇ ਅੱਜ ਤੁਸੀਂ ਗੱਲ ਕਰੋ ਤਾਂ 100 ਰੁਪਏ ਵਾਲੀ ਚੀਜ਼ 90 ਰੁਪਏ ਦੀਆਂ ਘਰੇਜ ਦੇਣ ਜਾ ਰਹੀਆਂ ਉਹ ਸਿੰਪਲ ਗੱਲ ਹੈ ਜਿਵੇਂ ਕਿਸਾਨਾਂ ਕਿਸਾਨੀ ਮੁੱਦੇ ਸੀ ਨਾ ਤਿੰਨ ਕਾਨੂੰਨ ਬਣੇ ਸੀ ਸੇਮ ਇੱਥੇ ਸਾਡੇ ਨਾਲ ਵੀ ਹੋਣ ਜਾ ਰਿਹਾ ਪਹਿਲੇ ਉਹ 90 ਰੁਪਏ ਦੀ ਚੀਜ਼ ਦੇਣਗੇ ਅੱਜ ਉਹ 90 ਰੁਪਏ ਦੀ ਚੀਜ਼ ਦੇ ਰਹੇ ਆ 200 ਵਾਲੇ ਘਰੇ ਦੇਣ ਜਾ ਰਹੇ 200 ਰੁਪਏ ਦਾ ਸਮਾਨ ਔਰ ਉਹੀ ਚੀਜ਼ ਜਿੱਦਨ ਅਸੀਂ ਦੁਕਾਨਦਾਰ ਫੇਲ ਹੋ ਜਾਣਗੇ ਨਾ ਜੀਵਨ ਜੀ ਦੇ ਸਕਦੇ ਨਾ ਮੈਦੇਜ ਦੇ ਸਕਦਾ ਨਾ ਪਰਮੋਜੀ ਦੇ ਸਕਦੇ ਨਾ ਆਪਣੇ ਤੁਹਾਡੇ ਮੈਰੀ ਸਾਹਿਬ ਨਾਲ ਦੀਪਾਂਸ਼ ਜੀ ਤੇ ਨਾਲ ਸੋਨੂ ਜੀ ਪਰ ਜਿੱਦਨ ਅਸੀਂ ਫੇਲ ਹੋ ਕੇ ਕਰੇ ਬੈ ਕਿੰਨੀ ਦੇਰ ਅਸੀਂ ਦੁਕਾਨ ਤੇ ਕਰਾਇ ਗੜ ਲਾਂਗੇ ਜਦੋਂ ਅਸੀਂ ਇਹਨਾਂ ਨਾਲ ਨਹੀਂ ਲੜ ਸਕਦੇ ਤਾਂ ਉਹ ਦਿਨ ਇਹਨਾਂ ਨੇ ਆਪਣੇ ਆਪ ਜਿਵੇਂ ਅੱਜ Jio ਵਾਲਿਆਂ ਨੇ ਆਪਣੇ ਮਨਮਾਨੀ ਦੇ ਰੇਟ ਕਰ ਰੱਖੇ ਆ ਤੁਸੀਂ ਸਾਡੇ ਨਾਲੋਂ ਵੱਧ Jio ਨੂੰ ਜਾਣਦੇ ਹੋ ਉਵੇਂ ਇਹਨਾਂ ਨੇ ਵੀ ਆਪਣਾ ਦੋਸ ਵਾਲਾ ਚ 2000 ਚ ਵੇਚਿਆ ਕਰਾਂਗੇ ਅਸੀਂ ਇਹੀ ਕਹਿੰਨੇ ਆ ਕਿ ਤੁਸੀਂ ਸਾਡੇ ਗਾਹ ਕੋ ਤੁਸੀਂ ਸਾਡੇ ਨਾਲ ਹੱਥ ਪਾਉਂਗੇ ਤਾਂ ਹੀ ਤੁਹਾਨੂੰ ਪਤਾ ਲੱਗੂਗਾ ਕੋਈ ਰਾਜਨੀਤਿਕ ਵਾਲੇ ਹੋਣ ਬਾਜ਼ਾਰ ਚ ਆਣ ਕੇ ਚਲਦਾ ਦਿਓ ਦੁਕਾਨਦਾਰ ਕੋਈ ਧਾਰਮਿਕ ਵਾਲੇ ਹੋਣ ਚੰਦਾ ਦਿਓ ਉਹ ਦੁਕਾਨਦਾਰ ਕੋਈ ਜਗਰਾਤੇ ਵਾਲਾ ਹੋਵੇ ਦਿਓ ਚੰਦਾ ਦੁਕਾਨਦਾਰ ਦੱਸੋ ਕਿਸੇ ਨੇ ਕਦੇ ਅੱਜ ਤੱਕ ਵੀ ਨਾ ਕੀਤਾ ਹੋਵੇ ਹਰ ਜਗ੍ਹਾ ਤੇ ਦੁਕਾਨਦਾਰ ਇਹਨਾਂ ਦੇ ਨਾਲ ਸਹਿਯੋਗੀ ਕੋਈ ਸਮਾਜੇ ਵੀ ਆਲਾ ਹੋਵੇ ਪਰ ਜਿੱਦਣ ਦੁਕਾਨਦਾਰ ਤੇ ਪ੍ਰੋਬਲਮ ਆਂਦੀ ਆ ਤਾਂ ਤੁਸੀਂ ਦੇਖੋ ਕੋਈ ਵੀ ਅੱਜ ਤੱਕ ਇਹਨਾਂ ਦਾ ਸਾਹੀ ਨਹੀਂ ਹੋਇਆ ਅਸੀਂ ਇਹ ਨਹੀਂ ਹੈ ਕਿ ਤੁਸੀਂ ਕਿਹਾ ਸਾਡੇ 3 ਸਾਲ ਟੱਪ ਗਏ ਤੇ ਅੱਜ ਕਿਉਂ ਰੱਖੀ ਹੈ ਇਹ ਸਾਡਾ ਤੁਸੀਂ ਜਿਹੜਾ ਕਾਰਡ ਪੜ੍ਹੋਗੇ ਨਾ ਜੀ ਇਹ ਅਖਿਲ ਭਾਰਤੀ ਹੈ ਜਿਹੜਾ ਹੈਗਾ ਵਪਾਰੀ ਸੰਮੇਲਨ ਹੈ ਹਰ ਸਾਲ ਹੁੰਦਾ ਹੈ ਹਰ ਸਾਲ ਦਾ ਮਤਲਬ ਸਾਲ ਦੇ ਅੰਦਰ ਇਹ ਰੋਟੇਸ਼ਨ ਵਾਈਜ਼ ਹਰ ਸਟੇਟ 'ਚ ਹੁੰਦਾ ਰਹਿੰਦਾ ਹੈ ਪਿਛਲੇ 3 ਮਹੀਨੇ ਪਹਿਲੇ ਆਪਣੇ ਮਹਾਰਾਸ਼ਟਰ ਹੈ ਜਿਹਦੀ ਵਾਰੀ ਆਈ ਸੀਗੀ ਉੱਥੇ 11 ਬੰਦਿਆਂ ਨੂੰ ਸਨਮਾਨਿਤ ਕੀਤਾ ਸੀ ਜਿਨ੍ਹਾਂ 'ਚ ਤੁਹਾਡਾ ਭਰਾ ਵੀ ਸੀਗਾ ਮੈਂ ਜਾ ਕੇ ਆਇਆ ਉੱਥੇ ਤੁਸੀਂ ਵੀ ਖਬਰਾਂ ਬਹੁਤ ਲਾਈਆਂ ਹੋਣੀਆਂ ਕਈਆਂ ਨੇ ਉਹਦੇ 'ਚ ਮੈਨੂੰ ਵੀ ਉੱਥੇ ਸਨਮਾਨਿਤ ਕੀਤਾ ਸੀਗਾ ਇਹ ਰੋਟੇਸ਼ਨ ਵਾ ਜਾਂਦਾ ਰਹਿੰਦਾ ਮੈਂ ਤੁਹਾਨੂੰ ਪਹਿਲੇ ਵੀ ਆਪਣੀ ਗੱਲ 'ਚ ਕਹਿ ਗਿਆ ਠੀਕ ਹੈ ਕਿ ਐਤ ਕੀ ਸਾਡੇ ਪੰਜਾਬ ਵਾਲਿਆਂ ਕੋਲੇ ਵਾਰੀ ਆਈ ਹੈ ਅਸੀਂ ਇਹਨੂੰ ਮੇਰੇ ਕਹਿਣ ਦਾ ਮੀਨ ਦੇ ਸੀਗਾ ਵੀ 3ਵੀਂ ਟਰਮ ਸੈਂਟਰ ਗਵਰਨਮੈਂਟ ਨੂੰ ਹੋ ਗਈ ਹੈ ਮੋਦੀ ਸਰਕਾਰ ਨੂੰ ਪੰਜਾਬ 'ਚ ਸਾਡੇ 3 ਸਾਲ ਸਰਕਾਰ ਬਣੀ ਹੋ ਗਈ ਪਰ ਵਪਾਰੀ ਵਰਗ ਹਜੇ ਵੀ ਆਪਣੀਆਂ ਦਿੱਕਤਾਂ ਨੂੰ ਲੈ ਕੇ ਤੁਰਿਆ ਫਿਰਦਾ ਉਹ ਜੇ ਦੇਖੋ ਦਿੱਕਤਾਂ ਲੈ ਕੇ ਤੁਰੇ ਫਿਰਦੇ ਆ ਜੇ ਅਸੀਂ ਮੰਗ ਕਰਾਂਗੇ ਤਾਂ ਹੀ ਸਾਨੂੰ ਮਿਲੂਗਾ ਨਾ ਉਹਦੇ 'ਚ ਕੋਈ ਅਸੀਂ ਇਹ ਨਹੀਂ ਕਰੇ ਵੀ ਕੱਲਾ ਉਹਨਾਂ ਦੇ ਖਿਲਾਫ ਹੀ ਜਾ ਰਹੇ ਹਾਂ ਸਾਡੇ ਵਪਾਰੀ ਆ ਜਿਹੜੇ ਉਹਨਾਂ ਦੀਆਂ ਪਾਰਟੀਆਂ 'ਚ ਵਪਾਰੀ ਦਾ ਮਤਲਬ ਕੀ ਹੈ ਇੱਥੇ ਵੀ ਅਸੀਂ ਜਿੰਨੇ ਬੈਠੇ ਆ ਸਾਰੇ ਕਿਸੇ ਨਾ ਕਿਸੇ ਪਾਰਟੀ ਦੇ ਨਾਲ ਜੁੜੇ ਹੋਏ ਆ ਜੁੜੇ ਹੋਏ ਦਾ ਮਤਲਬ ਹਰੇਕ ਦਾ ਕਿਸੇ ਨਾ ਕਿਸੇ ਨਾਲ ਪਿਆਰ ਬਣਿਆ ਹੋਇਆ ਪਰ ਵਪਾਰ ਦਾ ਜਿੱਥੇ ਕੰਮ ਆ ਗਿਆ ਉੱਥੇ ਪਾਰਟੀਆਂ ਸਾਡੀਆਂ ਪਾਸੇ ਰਹਿ ਗਈਆਂ ਅੱਜ ਵੀ ਸਾਡਾ ਆ ਦੇਖੋ ਤੁਸੀਂ ਸਾਰੇ ਜਿੰਨੇ ਵੀ ਸਾਡੇ ਕੋਲ ਕੱਲ ਆਣਗੇ ਅਸੀਂ ਅਕਾਲੀਆਂ ਨੂੰ ਵੀ ਕਾਰਡ ਦਿੱਤਾ ਹੈ ਅਸੀਂ ਕਾਂਗਰਸ ਵਾਲਿਆਂ ਨੂੰ ਵੀ ਕਾਰਡ ਦਿੱਤਾ ਹੈ ਅਸੀਂ ਭਾਜਪਾ ਵਾਲਿਆਂ ਨੂੰ ਵੀ ਬੁਲਾਇਆ ਹੈ ਆਮ ਆਦਮੀ ਪਾਰਟੀ ਵਾਲਿਆਂ ਨੂੰ ਵੀ ਕਾਰਡ ਦੇ ਕੇ ਆਏ ਹਾਂ ਸਾਰੇ ਆਣਗੇ ਵੀ ਉੱਥੇ ਪਰ ਇਹ ਜਿਹੜਾ ਮਾਈਕ ਹੈ ਇਕੱਲਾ ਵਪਾਰੀਆਂ ਦਾ ਰਹੂਗਾ ਵਪਾਰੀਆਂ ਦਾ ਮਤਲਬ ਅਸੀਂ ਕਹਿੰਦੇ ਹਾਂ ਕਿ ਜਿਹੜੀਆਂ ਮੁਸ਼ਕਲਾਂ ਆ ਰਹੀਆਂ ਕੰਨੀਆਂ ਮੁਸ਼ਕਲਾਂ ਕਰਕੇ ਨਹੀਂ ਕਰ ਰਹੇ ਅਸੀਂ ਖੁਸ਼ੀ ਨਾਲ ਉਤਸਵ ਮਨਾ ਰਹੇ ਹਾਂ ਤੁਹਾਨੂੰ ਮੈਂ ਫੇਰ ਵੀ ਕਹਿ ਰਹੀ ਸੀ ਸਾਨੂੰ ਚਾ ਚੜਿਆ ਵੈ ਚਾ ਚੜਿਆ ਦਾ ਮਤਲਬ ਅਸੀਂ ਖੁਸ਼ ਹੋ ਕੇ ਕਹਿ ਰਹੇ ਹਾਂ ਕਿ ਇਹ ਸੁਮੇਲਣ ਦੀ ਵਾਰੀ ਸਾਡੇ ਕੋਲੇ ਆਈ ਹੈ ਇਹਦੇ ਨਾਲ ਨਾਲ ਅਸੀਂ ਮੰਗਾ ਵੀ ਮਨਵਾਵਾਂਗੇ ਆਪਦੀਆਂ ਕਮਾਂਗੇ ਹੁਣ ਸਾਡੇ ਕੋਲ ਮੰਤਰੀ ਜਿਆ ਰਹੇ ਅਸੀਂ ਇਹ ਥੋੜੀ ਕਵਾਂਗੇ ਵੀ ਤੁਸੀਂ ਆਏ ਹੋ ਤਾਂ ਗਲਤ ਗੱਲ ਜਿਹੜੇ ਸਾਡੇ ਕੋਲੇ ਆ ਰਹੇ ਆ ਜਿਹੜਾ ਚੇਅਰਮੈਨ ਸਾਹਿਬ ਆ ਰਹੇ ਅਸੀਂ ਉਹਨਾਂ ਨੂੰ ਇਹ ਕਹਿਣਾ ਹੈ ਕਿ ਬਹੁਤ ਪਹਿਲੇ ਤੁਸੀਂ ਸਾਡੇ ਫਾਇਦੇ ਕਰਾਏ ਆ ਪਰ ਹੁਣ ਵੀ ਸਾਡੇ ਕੋਲੇ ਬਹੁਤ ਸਾਰੀਆਂ ਪ੍ਰੋਬਲਮ ਹੈ ਜਿਨ੍ਹਾਂ ਨੂੰ ਹੋਰ ਤੁਸੀਂ ਜਿੰਨੇ ਵੀ ਵਧਾ ਸਕਦੇ ਹੋ ਉਹਨਾਂ ਨੂੰ ਠੀਕ ਕਰਾਉਣਾ ਕੋਈ ਸਮਝੋਤੇ ਨਹੀਂ ਜਲਦੀ ਕਿਉਂ ਹੋ ਜਾਂਦੇ ਨਹੀਂ ਇਹ ਸਰਕਾਰ ਦੱਸ ਸਕਦੀ ਹੈ ਜੀ ਸਰਕਾਰ ਇੰਨਾ ਪ੍ਰੈਸ਼ਰ ਮੈਂ ਦੱਸਦਾ ਮੈਂ ਉਹ ਤਾਂ ਮੈਂ ਰਾਜਾ ਦੇ ਕੋਹਾਸਾ ਵਾਪਸ ਆ ਦੇਖੋ ਆਲੋ ਆਲੋ ਆ ਤੁਹਾਨੂੰ ਜਦੋਂ ਬਾਗੜਾ ਬਾਗਡੋਰ ਪੁਲਿਸ ਦੇ ਹੱਥਾਂ ਜਾਂਦੀ ਆ 20 ਗੜੇ ਮਰਵਾਉਂਦੀ ਆ ਅਗਲੇ ਦੇ ਅਲਗਨ ਮੇਰਾ ਤਾਂ ਕੰਮ ਹੋ ਗਿਆ ਸੀ ਜੀ ਅਮਰਟੀਨ ਚ ਲੋਕਾਂ ਦੇ ਕੰਮ ਹਤੇ ਕਰੂ ਕਿ ਮੈਂ ਤੁਹਾਨੂੰ ਇੱਕ ਗੱਲ ਦੱਸਦਾ ਵਾਂ ਵਪਾਰੀ ਦਾ ਜਦੋਂ ਉਹ ਮਰ ਗਿਆ ਉਸ ਤੋਂ ਬਾਅਦ ਉਹਦੀ ਕਿਸੇ ਨੇ ਨਹੀਂ ਸੁਣੀ ਮੈਂ ਉਹਦੀ ਮੈਸੇਜ ਨੂੰ ਨਰਿੰਦਰ ਐਸਪੀ ਸਿਟੀ ਦੇ ਦਫ਼ਤਰ ਦੇ ਮਾਰਕ ਟੂਲ ਤੇ ਬੈਠਾ ਦੇਖਿਆ ਮੈਂ ਕਿਹਾ ਯਾਰ ਕੀ ਇਹ ਹੋ ਰਿਹਾ ਦੱਸੋ ਤੇ ਮੇਰੀ ਅੱਖਾਂ ਪਰ ਆ ਗਿਆ ਵਪਾਰੀ ਸਮਝੌਤੇ ਨਹੀਂ ਕਰਦਾ ਉਹਨੂੰ ਮਜਬੂਰੀ ਚ ਕਰਨਾ ਪੈਂਦਾ ਜਦੋਂ 50 100 ਗੜੀਆਂ ਮਾਰਨ ਦਾ ਕੋਈ ਹੱਥ ਪੱਲਿਆ ਨਹੀਂ ਪੈਂਦਾ ਉਹ ਅਲਾ ਕਹਿੰਦਾ ਚੱਲ ਯਾਰ ਜੋ ਮਿਲਦਾ ਹੋ ਗਿਆ ਤੇ ਜਿੱਤ ਕਿਵੇਂ ਹੋਊਗੀ ਤੇ ਭਾਵੇਂ ਇਹੀ ਤਰ੍ਹਾਂ ਸੀ ਰੋਣਾ ਰੋ ਰਹੇ ਹੋਰ ਜਿੱਤ ਕਿਵੇਂ ਹੋਊਗਾ ਕੋਈ ਨਹੀਂ ਮੰਨਦਾ ਇਹਦੇ ਜਿੱਤ ਅਸੀਂ ਕਹੀ ਨਹੀਂ ਜਿੱਤ ਅਸੀਂ ਕਹੀ ਨਹੀਂ ਇਹਦੇ ਵਿੱਚ ਤੁਹਾਨੂੰ ਇਹੀ ਸਾਡਾ ਜਿਹੜਾ ਮਕਸਦ ਹੈ ਨਾ ਇਹ ਵਪਾਰੀ ਸਮੇਲਨ ਕਰਾਉਂਦਾ ਉਹ ਇਹੀ ਮਕਸਦ ਹੈ ਵੀ ਪਹਿਲਾਂ ਸਿਰਫ ਇੱਕ ਜ਼ਿਲ੍ਹੇ ਲੈਵਲ ਦੇ ਉੱਤੇ ਵਪਾਰੀਆਂ ਨੂੰ ਇਕੱਠਾ ਕਰਨਾ ਵੀ ਔਖਾ ਸੀਗਾ ਹਾਂ ਫੇਰ ਉਸ ਤੋਂ ਆ ਸਟੇਟ ਲੈਵਲ ਤੇ ਉਦੋਂ ਵੀ ਔਖਾ ਹੁੰਦਾ ਹੈ ਤੇ ਜੇ ਨੈਸ਼ਨਲ ਲੈਵਲ ਦੇ ਉੱਤੇ ਤੁਸੀਂ ਸਮਝ ਸਕਦੇ ਹੋ ਵੀ ਬਹੁਤ ਜ਼ਿਆਦਾ ਔਖਾ ਹੁੰਦਾ ਹੈ ਇਹ ਸਾਡਾ ਮਕਸਦ ਹੀ ਇਹ ਹੈ ਵੀ ਕਿਸੇ ਨਾ ਕਿਸੇ ਤਰੀਕੇ ਨਾਲ ਅਸੀਂ ਵਪਾਰੀਆਂ ਨੂੰ ਇੱਕ ਜੁਟ ਕਰਕੇ ਇੱਕ ਮੰਚ ਤੇ ਲੈ ਕੇ ਆਈਏ ਤੇ ਤੁਸੀਂ ਵੀ ਦੇਖੋਗੇ ਇੱਥੇ ਹਰ ਇੱਕ ਸਟੇਟ ਤੋਂ ਇੱਥੇ ਵਪਾਰੀ ਪਹੁੰਚ ਰਹੇ ਹੈਗੇ ਆ ਜੇ ਅਸੀਂ ਇੱਕ ਜੁਟ ਹੋਵਾਂਗੇ ਤਾਂ ਸਾਡੀਆਂ ਮੰਗਾਂ ਵੀ ਮੰਨੀਆਂ ਜਾਣਗੀਆਂ ਅੱਜ ਸਾਡੇ ਕਿਸਾਨਾਂ ਦੀਆਂ ਮੰਗਾਂ ਕਿਉਂ ਮੰਨੀਆਂ ਗਈਆਂ ਕਿਉਂਕਿ ਉਹ ਸਾਰੇ ਇੱਕ ਮੰਚ ਤੇ ਹੀ ਇਕੱਠੇ ਸੀਗੇ ਕਿਤੇ ਨਾ ਕਿਤੇ ਜੇ ਅਸੀਂ ਇਕੱਠੇ ਅਸੀਂ ਨਹੀਂ ਹੈਗੇ ਆ ਤਾਂ ਹੀ ਸਾਡੇ ਤੇ ਪੁਲਿਸ ਪ੍ਰਸ਼ਾਸਨ ਵੀ ਹਾਵੀ ਹੋ ਜਾਂਦਾ ਤੇ ਸਾਡੇ ਲੋਕਾਂ ਨੂੰ ਪੀੜਤ ਹੋਣ ਦੇ ਬਾਵਜੂਦ ਵੀ ਸਮਝੋਤੇ ਕਰਨੇ ਪੈ ਜਾਂਦੇ ਆ ਇਹ ਸਾਡਾ ਇੱਕ ਬਹੁਤ ਵੱਡਾ ਮਕਸਦ ਇੱਕ ਇਹ ਹੈ ਵੀ ਅਸੀਂ ਇੱਕ ਮੰਚ ਤੇ ਇਕੱਠਾ ਹੋਣਾ ਚਾਹੁੰਦੇ ਆ ਕੋਸ਼ਿਸ਼ ਸਾਡੀ ਇਹ ਹੈ ਪੰਜਾਬ ਦੇ ਵਪਾਰੀ ਆਣਗੇ ਇਸ ਮੇਲਨ 'ਚ ਵੀ ਆਰ ਇੰਡੀਆ ਤੋਂ ਪੰਜਾਬ ਦੇ ਵਪਾਰੀ ਤਾਂ ਸਾਰਿਆਂ ਨੂੰ ਖੁੱਲਾ ਸੱਦਾ ਹੈ ਆਲ ਇੰਡੀਆ ਤੋਂ ਜਿਹੜੇ ਆ ਰਿਹਾ ਹੈ ਉਹ ਵਪਾਰੀ ਨੇ ਦਿੱਤਾ ਹੈ ਜਿਵੇਂ ਮੰਨ ਲਓ ਬਾਹਰ ਜਦੋਂ ਵੀ ਹੁੰਦਾ ਹੈ ਤਾਂ ਸਾਡੇ ਪੰਜਾਬ ਚੋਂ ਤਿੰਨ ਚਾਰ ਬੰਦੇ ਜਾਂਦੇ ਆ ਪ੍ਰਧਾਨ ਫੈਕਟਰੀ ਜਨਰਲ ਫੈਕਟਰੀ ਜਿਸ ਤਰ੍ਹਾਂ ਜਿਹਨੇ ਵੀ ਜਾਣਾ ਹੋਵੇ ਉਹ ਵੀ ਇੱਕ ਹਰੇਕ ਸਟੇਟ ਤੋਂ ਤਿੰਨ ਤਿੰਨ ਚਾਰ ਚਾਰ ਦੋ ਦੋ ਪੰਜ ਪੰਜ ਬੰਦੇ ਆ ਰਹੇ ਆ ਉਹ ਸਭ ਲੱਗਦਾ ਪੂਰ ਸਾਬ ਕਿੰਨੀਆਂ ਘਟਨਾਵਾਂ ਹੋ ਗਈਆਂ ਅੱਗ ਦੀਆਂ ਹੋ ਗਈਆਂ ਹੋਰ ਹੋ ਗਈਆਂ ਨਾ ਕਹਿੰਦੇ ਆ ਸਰਕਾਰ ਦੀ ਰੀੜ ਦੀ ਹੱਡੀ ਹੈ ਵਪਾਰੀ ਜਿਵੇਂ ਕਿਸਾਨਾਂ ਦਾ ਨੁਕਸਾਨ ਹੁੰਦਾ ਅੱਗ ਦੀਆਂ ਘਟਨਾਵਾਂ ਹੋ ਗਈਆਂ ਹੋਰ ਹੋ ਗਈਆਂ ਮੁਆਜਾ ਮਿਲਦਾ ਕਦੇ ਮਿਲਿਆ ਤੁਹਾਨੂੰ ਇਸ ਦਾ ਕੋਈ ਸਰਕਾਰ ਦਾ ਮੁਆਜਾ ਇਹ ਇੱਕ ਮੁਆਵਜ਼ਾ ਮਿਲੇ ਕਿਤੇ ਇਸ ਦਾ ਜਾਂ ਕੋਈ ਗੱਲ ਹੋਈ ਹੋਵੇ ਤਾਂ ਅਸੀਂ ਲਿਖਾ ਕੇ ਨਾਲ ਵੀ ਕਈ ਵਾਰੀ ਤੁਹਾਡੀਆਂ ਹੋਈਆਂ ਇਸੇ ਚੀਜ਼ ਤੇ ਹੀ ਅਸੀਂ ਕੱਲ ਸਟੇਜ ਤੇ ਸਾਡਾ ਇਹ ਵੀ ਬਹੁਤ ਵੱਡਾ ਪੁਆਇੰਟ ਹੈ ਬਹੁਤ ਵਧੀਆ ਤੁਹਾਡਾ ਪੁਆਇੰਟ ਹੈ ਬਹੁਤ ਵਾਰੀ ਅਸੀਂ ਗੋਲ ਵੀ ਚੁੱਕੇ ਪਾ ਪੈ ਗਿਆ ਕਦੇ ਪਾਣੀ ਆ ਕਾੜ ਆ ਕੇ ਕੱਲ ਉਹਨੂੰ ਮਾਰ ਗਿਆ ਕੱਲ ਮੈਂ ਵਪਾਰੀ ਨੂੰ ਕਦੇ ਨਹੀਂ ਦੇਖਿਆ ਕਿਤੇ ਹਾਂ ਕੱਲ ਮੈਂ ਰਾਮਪੁਰੇ ਸੀਗਾ ਤਫੇ ਸੀਗਾ ਉੱਥੇ ਵੀ ਇਹੀ ਪੁਆਇੰਟ ਚੱਕਿਆ ਸੀ ਵੀ ਜੇ ਮੀਂਹ ਵੱਧ ਪੈ ਜੇ ਤਾਂ ਮੁਆਵਜ਼ਾ ਮਿਲ ਜਾਂਦਾ ਮੀਂਹ ਨਾ ਪਵੇ ਤਾਂ ਮੁਆਵਜ਼ਾ ਮਿਲ ਜਾਂਦਾ ਇੱਕ ਵਪਾਰੀ ਹੈ ਜਿਹਦੀ ਦੁਕਾਨ ਨੂੰ ਅੱਗ ਲੱਗ ਜੇ ਕੋਈ ਮੁਆਵਜ਼ਾ ਨਹੀਂ ਜਿਹਦੀ ਦੁਕਾਨ ਬਾੜ ਨਾਲ ਖਰਾਬ ਹੋ ਜੇ ਕੋਈ ਮੁਆਵਜ਼ਾ ਨਹੀਂ ਆ ਪਿੱਛੇ ਤੁਸੀਂ ਦੇਖੋ ਸਾਡਾ ਸਮਾमेलन ਸ਼ਾਇਦ ਤੁਹਾਡੇ ਦੋਸਤਾਂ ਨੂੰ ਪਤਾ ਹੋਊਗਾ ਅਸੀਂ 14 ਤਰੀਕ ਦਾ ਰੱਖਿਆ ਸੀ ਪਰ ਹੜ ਆ ਗਏ ਹੜ ਦੇ ਕਰਕੇ ਅਸੀਂ ਪੋਸਟਪੋਨ ਕਰਤਾ ਪਰ ਤੁਸੀਂ ਸੁਣ ਕੇ ਵੀ ਹੈਰਾਨ ਹੋਵੋਗੇ ਤੇ ਅਸੀਂ ਸੁਣ ਕੇ ਦੱਸੋ ਅਸੀਂ ਦੱਸ ਕੇ ਤੁਹਾਨੂੰ ਦੁਖੀ ਹੋ ਰਹੇ ਹਾਂ ਕਿ ਹਾੜਾਂ ਦੇ ਵਿੱਚ ਸਾਰਿਆਂ ਨੇ ਸਾਡੇ ਮੁੱਖ ਮੰਤਰੀ ਨੇ ਛੱਡੋ ਸਾਡੇ ਨੈਸ਼ਨਲ ਕਨਵੀਨਰ ਜਿਹੜੇ ਹੈਗੇ ਸਾਡੇ ਕੇ ਅਰਵਿੰਦ ਕੇਜਰੀਵਾਲ ਜੀ ਨੇ ਹਰੇਕ ਸਟੇਟ ਚ ਜਾ ਕੇ ਰੋਲਾ ਪਾ ਪਾ ਕੇ ਕਿਹਾ ਵੀ ਇੱਕ ਇੱਕ ਕਿਲੇ 23 ਦੇ 23 ਜ਼ਿਲ੍ਹੇ ਤਬਾਹ ਹੋ ਗਏ 23 ਦੇ 23 ਜ਼ਿਲ੍ਹਿਆਂ ਨੂੰ 50-50 ਹਜ਼ਾਰ ਰੁਪਈਆ ਹਰੇਕ ਇੱਕ ਇੱਕ ਕਿਲੇ ਦਾ ਦਿੱਤਾ ਤੁਹਾਨੂੰ ਗੱਲ ਚੱਜੀ ਕੋਈ ਦੂਜੇ ਪਾਸੇ ਇਹ ਆਜੋ ਤੁਸੀਂ ਇੱਕ ਗੱਲ ਦਾ ਜਵਾਬ ਦੇ ਦਿਓ ਜੇ ਪੂਰੇ ਪਿੰਡ ਸਾਡ ਡੁੱਬ ਜੇ ਪੂਰਾ ਸ਼ਹਿਰ ਡੁੱਬ ਜੇ ਦੁਕਾਨਦਾਰ ਉੱਪਰ ਹੀ ਰਹਿੰਦਾ ਕਿਸ਼ਤੀਆਂ ਦੇ ਬੈਠ ਰੰਦਾ ਯਾਰ ਜਿਹੜੀਆਂ ਦੁਕਾਨਾਂ ਡੁੱਬੀਆਂ ਇੱਕ ਦੁਕਾਨ ਤੇ ਮੈਨੂੰ 1 ਰੁਪਈਆ ਦਾ ਮੁਆਵਜ਼ਾ ਦੱਸੋ ਅਸੀਂ ਪਿੱਟਦੇ ਮਰ ਗਏ ਮੈਂ ਖਬਰਾਂ ਲਵਾਉਂਦਾ ਮਰ ਗਿਆ ਵੀ ਜਿੱਥੇ ਕਿਸਾਨਾਂ ਦਾ ਨੁਕਸਾਨ ਹੁੰਦਾ ਹੈ ਜਿੱਥੇ ਆਮ ਘਰਾਂ ਦਾ ਨੁਕਸਾਨ ਹੁੰਦਾ ਹੈ ਪਿੰਡਾਂ ਦੇ ਵਿੱਚ ਵੀ ਦੁਕਾਨਾਂ ਹੈ ਮੰਡੀਆਂ ਵਿੱਚ ਵੀ ਦੁਕਾਨਾਂ ਹੈ ਸ਼ਹਿਰਾਂ ਵਿੱਚ ਵੀ ਦੁਕਾਨਾਂ ਹੈ ਦੁਕਾਨਾਂ ਵੀ ਬਾੜ ਦੇ ਨਾਲ ਖਰਾਬ ਹੋਈਆਂ ਕੀ بارش ਆਈ ਤਾਂ ਦੁਕਾਨਾਂ ਨੂੰ ਖਰਾਬ ਨਹੀਂ ਹੋਈਆਂ ਹੋਣੀਆਂ ਜੇ ਘਰ ਟੇਕ ਸਕਦੇ ਤਾਂ ਦੁਕਾਨਾਂ ਵੀ ਤਾਂ ਲੋਕਾਂ ਨੇ ਰੀ ਗਈਆਂ ਕਈਆਂ ਨੇ ਕੱਚੀਆਂ ਦੁਕਾਨਾਂ ਵੀ ਉਲੜ ਰੂੜੀਆਂ ਕਈਆਂ ਦਾ ਮਾਲ ਆਣ ਜਾਣ ਲੱਗੇ ਖਰਾਬ ਹੋਇਆ ਪਰ ਉੱਥੇ ਇਹਨਾਂ ਦਾ 1 ਰੁਪਿਆ ਵੀ ਕਦੇ ਮੁਆਵਜ਼ਾ ਨਹੀਂ ਮਿਲਿਆ ਉਸੇ ਕਰਕੇ ਜਿਵੇਂ ਸੋਨੂ ਜੀ ਸਾਡੇ ਦੱਸ ਰਹੇ ਸੀ ਵੀ ਅਸੀਂ ਮੰਗਾਂਗੇ ਤਾਂ ਹੀ ਸਾਨੂੰ ਪਤਾ ਲੱਗੂ ਅੱਜ ਅਸੀਂ ਕੋਸ਼ਿਸ਼ ਕਰ ਰਹੇ ਹਾਂ ਕਿ ਇਹਨੂੰ ਆਲ ਇੰਡੀਆ ਲੈਵਲ ਤੇ ਇੱਕ ਮੰਚ ਤੇ ਇਕੱਠੇ ਹੋਈਏ ਜਦੋਂ ਸਾਡੀ ਗੱਲ ਆਲ ਇੰਡੀਆ ਲੈਵਲ ਤੇ ਚੱਕੀ ਜਾਊਗੀ ਜਿਵੇਂ ਦੂਜੇ ਵਰਗਾਂ ਦਾ ਗੱਲ ਸਰਕਾਰ ਸੁਣਦੀ ਹੈ ਸਾਡੀ ਕਿਸੇ ਨਾ ਕਿਤੇ ਕਮੀ ਹੈਗੀ ਸਾਡੇ ਵਪਾਰੀ ਇੱਕ ਮੰਚ ਤੇ ਨਹੀਂ ਇਕੱਠੇ ਹੁੰਦੇ ਪੂਰੇ ਪਰ ਸਾਡੀ ਹੁਣ ਕੋਸ਼ਿਸ਼ ਚੱਲ ਰਹੀ ਹੈ ਹੁਣ ਤੁਹਾਡੇ ਸਾਹਮਣੇ ਅਸੀਂ ਕੋਸ਼ਿਸ਼ ਜੇ ਸਾਡੇ ਸਟੇਟਾਂ ਤੋਂ ਆਡਰ ਸਟੇਟਾਂ ਤੋਂ ਬੰਦੇ ਆਣਗੇ ਤੁਹਾਨੂੰ ਕੱਲ ਪਤਾ ਲੱਗ ਜੂਗਾ ਵੀ ਕੌਣ ਕੌਣ ਆਏ ਹੋਏ ਤਾਂ ਉਹਦਾ ਮਤਲਬ ਇਹੀ ਹੈ ਵੀ ਅਸੀਂ ਆਪਣਾ ਗੱਲ ਦੱਖਣ ਤੱਕ ਸਰਕਾਰ ਤੱਕ ਪਹੁੰਚਣ ਦੇ ਵਿੱਚ ਕਾਮਯਾਬ ਹੋ ਜਾਵਾਂਗੇ ਕਿਤੇ ਨਾ ਕਿਤੇ ਦੇਖੋ ਇੱਕ ਦਿਨ ਚ ਨਹੀਂ ਹੁੰਦਾ ਜੇ ਆਪਾਂ ਕਹੀਏ ਵੀ ਅੱਜ ਸਮੇਲਨ ਹੋ ਗਿਆ ਤੇ ਕੱਲ ਨੂੰ ਮੰਗਾ ਮੰਨੀਆਂ ਜਾਣਗੀਆਂ ਸਾਡਾ ਪ੍ਰਯਾਸ ਜਾਰੀ ਹੈ ਕਿਤੇ ਨਾ ਕਿਤੇ ਅਸੀਂ ਆਪਣੇ ਆਉਣ ਵਾਲੀ ਜਨਰੇਸ਼ਨ ਆਸੇ ਕੋਈ ਨਾ ਕੋਈ ਚੰਗੀਆਂ ਚੀਜ਼ ਹੁਣ ਪਹਿਲੇ ਕかせ ਟਾਈਮ ਤੇ ਪ੍ਰਾਈਵੇਟ ਚੰਗੀ ਹੋ ਗਈ ਸੀ ਅਸੀਂ ਲੜ ਲੜ ਕੇ ਅੱਜ ਜੀਵਨ ਜੀ ਬੈਠੇ ਸਾਡੇ ਨਾਲ ਪਰਮੋਤ ਜੀ ਆਨ ਜੀ ਬੈਠੇ ਆਪ ਆਪਣੇ ਕਿ ਨੰ ਮੈਰੀ ਜੇ ਬੈਠੇ ਇਹਨਾਂ ਨੂੰ ਪੁੱਛ ਕੇ ਦੇਖੋ ਤੁਸੀਂ ਜੋ ਲੜਾਈਆਂ ਅਸੀਂ ਲੜੀਆਂ ਮੈਰੀਕਲ ਤੁਹਾਡੇ ਜੋ ਅੱਧੇ ਅੱਧੇ ਛੋਟੇ 90% ਮੀਡੀਆ ਵਾਲੇ ਨਹੀਂ ਹੋਣਗੇ ਉਸ ਟਾਈਮ ਦੇ ਸੀਗੇ ਗਿਣਤੀ ਦੇ ਸੀਗੇ ਪਰ ਅਸੀਂ ਇੰਨੀ ਵੱਡੀ ਲੜਾਈ ਲੜੀ ਸੀ ਜਿੱਦੇ ਮੇਰੇ ਫਾਦਰ ਸੀਗੇ ਆਪਣੇ ਪੰਜਾਬ ਦੇ ਪ੍ਰਧਾਨ ਉਦੋਂ ਵੀ ਇੰਨੀਆਂ ਕਿ ਲੜਾਈਆਂ ਲੜੀਆਂ ਸੀ ਪਰ ਪੂਰਾ ਬਠਿੰਡਾ ਅੱਜ ਵੀ ਸੁਰਖੀਆਂ 'ਚ ਹੈ ਵੀ ਕੱਲੇ ਬਠਿੰਡੇ ਦੇ ਸਿਰ ਤੇ ਪੂਰੇ ਪੰਜਾਬ ਨੇ ਜਿਹੜਾ ਪ੍ਰਾਈਵੇਟ ਚੁੰਗੀ ਬੰਦ ਕਰਾਈ ਹੈ ਅੱਜ ਵੀ ਸੁਨਹਿਰੀ ਅਖਰਾਂ 'ਚ ਲਿਖਿਆ ਹੋਇਆ ਕਾਗਜ਼ਾਂ 'ਚ ਸਰਕਾਰ ਨੇ ਅੱਜ ਵੀ ਇਹ ਲਿਖਿਆ ਹੋਇਆ ਮੇਰੇ ਫਾਦਰ ਨੂੰ 2007 ਦੇ ਵਿੱਚ ਸਰਕਾਰ ਨੇ ਚੇਅਰਮੈਨ ਕਾਲੀਵਾਸ ਦੇਤੀ ਸੀ ਉਹਨਾਂ ਨੂੰ ਇਹ ਪਤਾ ਸੀਗਾ ਵੀ ਇਹਨਾਂ ਲੋਕਾਂ ਨੇ ਏਡੇ ਏਡੇ ਵੱਡੇ ਯੁੱਧ ਲੜਿਆ ਇਹਨਾਂ ਦੇ ਨਾਲ ਵਪਾਰੀ ਵਰਗ ਹੈਗਾ ਜਦੋਂ ਅਸੀਂ ਢਿੱਲੇ ਹੋਏ ਨੇ ਸਰਕਾਰਾਂ ਨੂੰ ਹੋਏ ਨੇ ਜਿੰਦ ਤੱਕ ਅਸੀਂ ਮਾੜਾ ਮੋਟਾ ਸਹੀ ਹੋ ਜਾਾਂਗੇ ਆਪਣਾ ਕੀ ਕਹਿੰਦੇ ਹੱਕ ਮੰਗਣ ਦੀ ਜ਼ਾਹਿਰ ਕਰ ਦੇਾਂਗੇ ਤਾਂ ਸਰਕਾਰਾਂ ਨੂੰ ਵੀ ਝੁਕਣਾ ਪਊਗਾ ਇਹਦੇ ਤੋਂ ਕੋਈ ਦੂਰ ਨਹੀਂ ਜੇ ਲੋਕਾਂ ਨੂੰ ਦੂਜੇ ਨੂੰ ਮੁਆਵਜ਼ੇ ਮਿਲਦੇ ਆ ਤਾਂ ਸਾਡੇ ਲੋਕਾਂ ਨੂੰ ਵੀ ਮੁਆਵਜ਼ੇ ਮਿਲਣਗੇ ਇਹ ਤੁਹਾਡੇ ਅੱਗੇ ਗਵਾਹ ਹੈ ਆਉਣ ਵਾਲੇ ਟਾਈਮ ਦੇ ਵਿੱਚ ਅਸੀਂ ਇਹ ਚੀਜ਼ ਦੇ ਵਿੱਚ ਹਮੇਸ਼ਾ ਜਿੱਤ ਪਾਵਾਂਗੇ ਤੁਸੀਂ ਸਾਡੀ ਸਪੋਰਟ ਤੇ ਆਉਂਦਾ ਅਸੀਂ ਬਹੁਤ ਜਿੱਤ ਪਾਵਾਂਗੇ

बिना जीएसटी वाला उसकी दुकान पे सारा माल जीएसटी से आया हुआ है बिल के साथ आया हुआ है पर वहाँ पे ये होता है कि दो सौ रुपये का सौ रुपए का जो जो थोड़ा छोटा मोटा सामान गया वो शाम को इकट्ठी रोकड़ निकाल के वो बिल काट के छोड़ देता है अगर कोई कस्टमर मांगता है तो उसी टाइम उसको दे देता है कोई नहीं दे रहा है जानबूझ के आपको खराब कर रहा है वहां पर आप हम इसीलिए हम बोल रहे हैं कि बहुत सारे ऐसे अब बाजारों में चलो आपको रेडियाँ दिखा रहा हूँ मैं ਇਤਨਾ ਦੁਕਾਨੋ ਬੇ ਮਾਲ ਨਹੀਂ ਹੈ ਜਿੰਨਾ ਰੇੜੀਆਂ ਜੁਰਾਗੋਆਂ ਕੀ ਲੱਗੀ ਹੋਈਆਂ ਹਨ ਵਾਹ ਸਰਕਾਰ ਉਸ ਤੇ ਧਿਆਨ ਨਹੀਂ ਦੇ ਰਹੀ ਪਤਾ ਨਹੀਂ ਲੱਗਦਾ ਕਿ ਉਹ ਦੁਕਾਨਦਾਰ ਹੈ ਕਿ ਕੌਣ ਹੈ ਹਮਾਰੇ ਕੋ ਇਹ ਵੀ ਨਹੀਂ ਪਤਾ ਲੱਗਦਾ ਅਭੀ ਤੱਕ ਮਤਲਬ ਇਹ ਚੀਜ਼ਾਂ ਵੀ ਸੋਚਣ ਵਾਲੀਆਂ ਇਸਕੇ ਲਈ ਵੀ ਹਮ ਲੋਕਾਂ ਦੀਆਂ ਵੀ ਬੰਦ ਹੋ ਗਈਆਂ ਤੁਸੀਂ ਕਦੇ ਇਹਦੇ ਬਾਰੇ ਗੱਲ ਕਰੀ ਕਦੀ ਕਦੀ ਪਹਿਲਾਂ ਕਦੀ ਇਕੱਠੇ ਹੋ ਕੇ ਵੀ ਰੇੜੀਆਂ ਜਿਹੜੀਆਂ ਲੱਗੀਆਂ ਹੋਈਆਂ ਜਾਂ ਜਿਹੜੀਆਂ ਜਿੱਥੇ ਵੀ ਇਹ ਵਪਾਰ ਹੋ ਰਿਹਾ ਹੈ ਕਦੇ ਇਹਦੇ ਬਾਰੇ ਵੀ ਇਹਨਾਂ ਨੂੰ ਪਾਸੇ ਹਟਾ ਲੋ ਬਹੁਤ ਕਿਹਾ ਬਹੁਤ ਲੋਕ ਕਹਿੰਦੇ ਅਸੀਂ ਕਮਾਲ ਜਿਹੜੀਆਂ ਰਸਾਲਤ ਹੁੰਦਾ ਹੋਏ ਸਰ ਲਓ ਮੈਂ ਰਿਟਰਨ ਦੇ ਵਿੱਚ ਦੋ ਵਾਰ ਦਿੱਤਾ ਹੋਇਆ ਜੀ ਫੋਟੋਆਂ ਲਗਾ ਕੇ ਦਿੱਤੇ ਆ ਪ੍ਰਿੰਟ ਕੱਟ ਕੇ ਆ ਮੈਂ ਇਹਨਾਂ ਨੂੰ ਕਹਿੰਦਾ ਦੋ ਵਾਰ ਕਹਿੰਦਾ ਤੇ ਇਹ ਕਿ ਦੋਸਤ ਟੇਬਲ ਤੋਂ ਬਾਹਰ ਆ ਹਾਂ ਅਸੀਂ ਕਹਿੰਦੇ ਚੱਕੋ ਗੋਰਾ ਮੈਗਨ ਸਾਰੇ ਓਕੇ ਐ ਅੱਜ ਆਪਾਂ ਦੇਖਦੇ ਹਾਂ ਦੁਕਾਨਾਂ ਨੂੰ ਹਮ ਬੰਦ ਹੋ ਗਏ ਬੀਬੀਆਰ ਚ ਵੀ ਬੰਦ ਹੋ ਗਿਆ ਦੁਕਾਨਾਂ ਜੁੱਤੇ ਆਣੀਆਂ ਆਨਲਾਈਨ ਜਿਹੜੀ ਸ਼ਾਪਿੰਗ ਹੁੰਦੀ ਹੈ ਉਹਤੇ ਵੀ ਕਿਤੇ ਮੁੱਦਾ ਠਾਇਆ ਤੁਸੀਂ ਇਹ ਬਹੁਤ ਮੁੱਦਾ ਠਾਇਆ ਆ ਆ ਆ ਬਹੁਤ ਮੁੱਦਾ ਠਾਇਆ ਪਾਰਟ ਹੈ ਤੁਸੀਂ ਕਹਿੰਦੇ ਕੁਝ ਦੁਕਾਨਾਂ ਬੰਦ ਹੋ ਕੁਝ ਨਹੀਂ ਜਿਹੜੇ ਦੁਕਾਨਦਾਰ ਕਿਰਾਏ ਤੇ ਆ ਤੇ ਬੈਂਕ ਦਾ ਵਿਆਜ ਪੈਂਦਾ ਉਹ ਸੋਨੂੰ 2 ਸਾਲਾਂ ਬਾਅਦ ਨਹੀਂ ਮਿਲਣਗੇ ਤੁਸੀਂ ਉਹਨਾਂ ਨੂੰ ਭਾਗਦੇ ਰਹੋਗੇ ਯਾਰ ਇੱਥੇ ਉਹ ਦੁਕਾਨਦਾਰ ਸੀ ਉੱਥੇ ਉਹ ਦੁਕਾਨਦਾਰ ਸੀ ਮਾਰਕੀਟ ਚ ਇੰਨਾ ਸਲੰਬ ਚੱਲ ਰਿਹਾਗਾ ਕੋਈ ਸਾਡੀ ਗੱਲ ਨਹੀਂ ਸੁਣਦਾ ਨਾ ਪੰਜਾਬ ਗਵਰਨਮੈਂਟ ਨਾ ਸੈਂਟਰ ਗਵਰਨਮੈਂਟ ਅਤੀ ਚੀਕ ਚੀਕ ਲਾਖਣੀਆਂ ਸਾਟਾ ਮਮਰਨ ਦਾ ਫੜਦੇ ਆ 10 ਤੋਂ ਬੰਦਾ ਪਿਆ ਹਾਂ ਦਾ ਉਹ ਚ ਬੰਦ ਤੁਸੀਂ 2 ਸਾਲਾਂ ਨੂੰ ਦੇਖ ਜਿਹੜੇ ਬੈਂਕ ਦਾ ਵਿਆਜ ਭਰਦੇ ਆ ਤੇ ਦੁਕਾਨਾਂ ਕਰਾਇਤੇ ਆ ਉਹ ਤੁਹਾਨੂੰ ਨਹੀਂ ਮਿਲਣੇ ਦਿਵਾਲੀ ਵੀ ਮੰਦੀ ਰਹੀ ਐ ਇੱਥੇ ਦੁਕਾਨਾਂ ਕੰਮ ਨਹੀਂ ਵਾਲੀ ਪੂਰੀ ਮੰਦੀ ਰਹੀ ਵਾਲੀ ਪੂਰੀ ਉਹਦਾ ਕਾਰਨ ਇਹੀ ਰਿਹਾ ਜੀ ਹੱਲੀ ਕੋਈ ਨੇ ਇਕ ਤਾਂ ਬਾਰਸ਼ਦਾਰ ਆ ਰਿਹਾ ਦੂਜੇ ਪਾਸੇ ਔਨਲਾਈਨ ਆ ਰਿਹਾ ਤੇ ਤੀਜੇ ਪਾਸੇ ਆ ਜਿਹੜਾ ਬਲੈਂਕਟ ਵਾਲਾ ਚੱਲ ਪਿਆ ਲੋਕਾਂ ਨੇ ਘਰਾਂ ਨਹੀਂ ਬਣਾ ਔਨਲਾਈਨ ਵਾਲਾ ਤੁਸੀਂ ਦੇਖੋ ਕਿੰਨੇ ਲੱਖ ਕਰੋੜ ਦੀ ਸੇਲ ਫਲਿੱਪਕਾਰਟ ਤੇ ਉਹਨਾਂ ਨੇ ਕਰਤੀ ਐ ਮਾਜੂਰ ਨੇ ਤੇ 15 ਦਿਨ ਪਹਿਲੇ 15 ਦਿਨ ਪਹਿਲੇ ਜਿਹੜੀ ਸੇਲ ਆਈ ਹੈ ਹਾਂ ਕਿੰਨੇ ਸ ਕਰੋੜ ਦੀ ਹੈ ਦੋਸਤ ਹੁਣ ਬਾਜ਼ਾਰ ਚ ਜੇਬਾਂ ਦਾ ਖਾਲੀ ਹੋ ਗਿਆ ਬਾਜ਼ਾਰ ਦੀ ਦੀਵਾਲੀ ਵਾਲੇ ਵੀ ਨਾ ਤੁਸੀਂ ਦੀਵਾਲੀ ਵਾਲੇ ਦਿਨ ਤੁਸੀਂ ਵੀ ਕਰ ਰਹੇ ਸੀ ਆਪਣੇ ਕੀ ਨਾਮ ਹੈ ਕਰਦਾ ਵਿੱਕੀ ਜੀ ਵੀ ਕਰ ਰਹੇ ਸੀ ਉੱਥੇ ਕੀ ਸੀਗਾ ਬਾਜ਼ਾਰ ਕੋਰਾ ਫੇਰਾ ਪੂਰਾ ਹੈ ਲੇਕਿਨ ਸਾਡੇ ਦੁਕਾਨਦਾਰ ਵੀ ਤੋਰੇ ਵੇਰੇ ਵਾਲੇ ਕੰਨੀ ਆਏ ਦੇਖੀਏ ਨਾ ਜੀ ਉਹ ਟੱਪ ਗਿਆ ਤੇ ਉਹ ਆ ਗਿਆ ਇਹ ਚੀਜ਼ਾਂ ਜਿਹੜੀਆਂ ਸਾਫ਼ ਦਿਖ ਰਿਹਾ ਸੀਗਾ ਵੀ ਬਾਜ਼ਾਰ ਬਹੁਤ ਮੰਦਾ ਹੈ ਪਰ ਅਸੀਂ ਉਹ ਕਹਿੰਦਾ ਨਾ ਰੋ ਰਹੇ ਆ ਪਰ ਅਸੀਂ ਆਪਣਾ ਜ਼ਾਹਿਰ ਨਹੀਂ ਕਰ ਰਹੇ ਸੀ ਵੀ ਦੀਵਾਲੀ ਦਾ ਤਿਉਹਾਰ ਹੈ ਚਲੋ ਕੋਈ ਗੱਲ ਨਹੀਂ ਵਧੀਆ ਹੈ ਜੀ ਹਰ ਬੰਦਾ ਕੋਈ ਮੁੱਦਾ ਕੋਈ ਸਟੇਟ ਲੈਵਲ ਤੇ ਇਹੇ ਚੀਜ਼ ਆਨਲਾਈਨ ਦਾ ਇਕੱਠੇ ਹੋ ਕੇ ਜੇ ਸਾਰੇ ਕਰ ਰਹੇ ਆਂ ਜੀ ਕਰ ਰਹੇ ਆਂ ਉਹਦਾ ਬਾਰੇ ਵੀ ਅਸੀਂ ਹੁਣ ਜਿਹੜੇ ਕੈਬਨਟ ਦੇ ਚੀਰਮੈਨ ਆ ਰਹੇ ਆ ਸਾਰੇ ਉਹਨਾਂ ਨੂੰ ਵੀ ਦੇ ਰਹੇ ਆਂ ਪਲੱਸ ਅੱਗੇ ਵੀ ਨਹੀਂ ਕਰਦੇ ਤੇ ਪੰਜੀ ਤੋਂ ਸਵਾਲ ਹੈਗਾ ਕਾਫੀ ਲੰਬੇ ਸਮੇਂ ਤੋਂ ਤੁਸੀਂ ਪੈਲਸ ਹੋਟਲ ਦਾ ਕੰਮ ਕਰ ਰਹੇ ਹੋ ਨਾ ਹਾਲਾਂਕਿ ਇੱਥੇ ਛੋਟੇ-ਛੋਟੇ ਹੋਟਲ ਗਾਂ ਮਾਲਕ ਲੈ ਲੈਂਦਾ ਅੱਗੇ ਠੇਕੇ ਦੀ ਠੇਕੇ ਦੀ ਬਣੀ ਅੱਗੇ ਦੇ ਹਾਂਜੀ ਹਾਂਜੀ